ਮੈਂ ਸਿੰਘ ਆ, ਨਿਹੰਗ ਸਿੰਘ ਆ, ਮੇਰੇ ਤੇ ਕਾਰਵਾਈ ਕਰਨ ਦੀ ਮੈਂ ਮੇਰੇ ਵੰਗਾਂ ਪਾਈਆਂ ਵੀ ਐਸਜੀਪੀਸੀ ਆ ਕੇ ਮੇਰੀ ਰੱਖਿਆ ਕਰੇ। ਗੁਰਚਰਨ ਸਿੰਘ ਗਰੇਵਾਲ ਨੂੰ ਇਹ ਮਹਿਸੂਸ ਹੋਇਆ ਵੀ ਅੰਮ੍ਰਿਤਪਾਲ ਸਿੰਘ ਨੂੰ ਪ੍ਰੋਟੈਕਸ਼ਨ ਦੀ ਲੋੜ ਆ, ਵੀ ਮੈਂ ਇਹਦੀ ਰਾਖੀ ਰੱਖਾਂ। ਲੋੜ ਪੈ ਗਈ ਨਾ ਕਿਸੇ ਦਿਨ ਵੀ ਪਜਾਮੀ ਵਾਲੀ ਸਾਡੀ ਰਾਖੀ ਰੱਖਣ, ਫਿਰ ਬਾਣੇ ਦਾ ਤਾਂ ਦਾਗ ਲੱਗ ਜੂ। ਸਤਵੰਤ ਸਿੰਘ, ਬੇਅੰਤ ਸਿੰਘ ਹੁਣੀ ਸੱਚੇ ਸੀ, ਉਹਨਾਂ ਨੇ ਨਹੀਂ ਵੇਖਿਆ ਇੰਦਰਾ ਖੜੀ ਆ ਸਾਹਮਣੇ।
ਹੂੰ
ਭਾਈ ਸੁੱਖਾ ਸਿੰਘ ਹੁਣਾਂ ਨੇ ਨਹੀਂ ਵੇਖਿਆ ਜਨਰਲ ਵਿੱਦਿਆ ਖੜਾ ਵਾ,
ਹੂੰ
ਤੇ ਸਾਨੂੰ ਵੀ ਨਹੀਂ ਦੀਂਦੇ ਇਹ ਵੱਡੇ ਅਫਸਰ। ਮੈਨੂੰ ਇਹਨੇ ਕੁੱਟਿਆ ਤੇ ਮੇਰਾ ਕੋਈ ਵੱਸ ਨਹੀਂ ਚੱਲਿਆ ਤੇ ਇਹਨੇ ਸਰੀਰਕ ਸੰਬੰਧ ਬਣਾਏ, ਮੇਰੀ ਵੀਡੀਓ ਵੀ ਬਣਾਈ ਆ ਬੈੱਡਾਂ ਤੇ ਪਈ ਦੀ।
ਹੂੰ
ਮੈਂ ਤਾਂ ਐਸਐਸਪੀ ਦਾ ਵੀ ਨਾਂ ਲਿਆ, ਡੀਐਸਪੀ ਦਾ ਲਿਆ, ਐਸਐਚਓ ਦਾ ਲਿਆ, ਮੌਕੇ ਦੇ ਅਫਸਰ ਨੇ ਕੀ ਕਰ ਦੇਣਗੇ, ਮਾਰ ਦੇਣਗੇ, ਫੜ ਲੈਣਗੇ, ਚੋਰੀ ਡਾਕੇ ਡੂਕੇ ਦਾ ਬਲੈਕਮੇਲ ਦਾ ਕੇਸ ਪਾ ਦੇਣਗੇ, ਕਿਡਨੈਪਿੰਗ ਦਾ ਪਾ ਦੇਣਗੇ, ਕੀ ਕਰਨਗੇ, ਉਮਰ ਕੈਦ ਸੁਣਾ ਦੇਣਗੇ। ਮਹਿਕਮਾ ਪੈਸੇ ਲੈ ਕੇ ਲੜਕੀ ਦੇ ਬਿਆਨ ਮੁਕਰਾਵੇ ਤੇ ਪੈਸੇ ਲੈ ਕੇ ਸਾਡੇ ਤੇ ਦਬਾਅ ਪਾਵੇ ਵੀ ਜ਼ਿਆਦਾ ਚੁੱਪ ਹੋ ਜਾਓ, ਨਹੀਂ ਤੁਹਾਡੇ ਤੇ ਕਿਡਨੈਪਿੰਗ ਦੇ ਕੇਸ ਪੈਣਗੇ। ਤੇ ਫਿਰ ਇਹਦਾ ਮਤਲਬ ਇਹ ਸਮਝ ਲਓ ਵੀ ਬੇਅਦਬੀ ਕਰਨੀ ਤਾਂ ਫਿਰ ਦੂਜਿਆਂ ਲਈ ਬਹੁਤ ਸੌਖੀ ਗੱਲ ਹੈ, ਤੇ ਪ੍ਰਸ਼ਾਸਨ ਤਾਂ ਪੈਸੇ ਲਈ ਜਾਂਦਾ।
ਬਾਬੇ ਦੇ ਨਾਲ ਕੁੱਟਮਾਰ ਕੀਤੀ ਹੈ?
ਹਾਂ, ਕੁੱਟੀ ਜਾਈ, ਇਹ ਤਾਂ ਕੋਈ ਕੁੱਟਮਾਰ ਨਹੀਂ ਹੈਗੀ, ਇੰਨਾ ਕੁ ਤਾਂ ਅਸੀਂ ਊਂ ਹੀ ਕਰਦੇ ਹੀ ਰਹਿੰਦੇ, ਇਹ ਤਾਂ ਸਾਡਾ ਰੋਜ਼ ਦਾ ਕੰਮ।
ਕਹਿੰਦੇ ਡੀਵੀਆਰ ਸਾਡੇ ਨਹੀਂ ਸਹੀ ਨਹੀਂ ਦਿੱਤੇ ਗਏ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ, ਕਿਉਂਕਿ ਉਹਦੇ 'ਚ ਅੰਮ੍ਰਿਤਪਾਲ ਮਹਿਰੋਂ ਤੇ ਬਾਬੇ ਦੇ ਵਿਚਕਾਰ ਪੈਸਿਆਂ ਦਾ ਲੈਣ ਦੇਣ।
ਵੀ ਬਾਬੇ ਨੇ ਲਿਆ ਕੇ ਪੰਜ ਦਸ ਲੱਖ ਰੁਪਈਆ ਸਾਨੂੰ ਫੜਾਤਾ, ਜੇ ਬਾਬੇ ਨੇ ਪੈਸੇ ਫੜਾਤੇ ਫਿਰ ਅਸੀਂ ਬਾਬਾ ਕੁੱਟਣਾ ਨਹੀਂ ਸੀ। ਕਿਉਂ ਮੰਗ ਰਹੇ ਸੀ ਉਹ? ਤਾਂ ਮੰਗ ਰਹੇ ਸੀ ਵੀ ਬਾਬੇ ਦੀਆਂ ਕਰਤੂਤਾਂ ਸਾਹਮਣੇ ਨਾ ਆਉਣ। ਜੇ ਸਾਡੇ ਕੋਲ ਡੀਵੀਆਰ ਨਾ ਹੁੰਦੇ ਤੇ ਆਹ ਨਵਾਂ ਪਰਚਾ ਨਹੀਂ ਬਾਬੇ ਤੇ ਹੁੰਦਾ ਸੀ। Miss you, I love you, ਕਿੱਥੇ ਆ ਤੁਸੀਂ ਅੱਜ, ਕਦੋਂ ਆਓਗੇ, ਕੱਲ੍ਹ ਨੂੰ ਠਾਠ ਤੇ ਆਓਗੇ। ਉਹ ਥੱਲੇ ਕਹਿ ਰਹੀ ਆ ਤੇ ਵੀਡੀਓ ਕਾਲ ਦੇ ਵਿੱਚ ਉਹਨੇ ਇਹਦਾ ਹਾਲ ਚਾਲ ਪੁੱਛਿਆ ਤੇ ਕਹਿੰਦੀ ਮੈਂ ਕੱਲ੍ਹ ਨੂੰ ਆਊਂਗੀ।
ਹੂੰ
ਮੈਂ ਜਦੋਂ ਉਹਨੂੰ ਪੁੱਛਿਆ ਫੇਰ ਉਹਨੇ ਕਿਹਾ ਵੀ ਹਜ਼ਾਰ ਹਜ਼ਾਰ ਰੁਪਈਏ ਪਿੱਛੇ ਤਾਂ ਤੁਰੀਆਂ ਫਿਰਦੀਆਂ ਯਾਰ ਬਾਈ। ਫੇਰ ਕੁੱਟਿਆ। ਅਸੀਂ ਲੜ ਰਹੇ ਹਾਂ ਪਰ ਸਾਨੂੰ ਨਾ ਕੋਈ ਹੌਸਲਾ ਦੇਣ ਵਾਲਾ ਤੇ ਨਾ ਸਾਨੂੰ ਕੋਈ ਵੀ ਇਹ ਆ ਵੀ ਸ਼ਾਬਾਸ਼ੇ ਦੇਣ ਵਾਲਾ।
ਹੂੰ
ਇਸ ਕਰਕੇ ਉਸ ਚੀਜ਼ਾਂ ਨੂੰ ਚੇਤੇ ਆ ਕਰਕੇ ਹੰਝੂ ਤਾਂ ਆ ਹੀ ਜਾਂਦੇ ਆ ਵੀ ਅਸੀਂ ਲੜਨਾ ਜੁਰਮ ਦੇ ਖਿਲਾਫ ਚਾਹੁੰਦੇ ਹਾਂ ਤੇ ਪਰ ਸਾਡੀ ਕੋਈ ਬਾਂਹ ਨਹੀਂ ਫੜਦਾ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਰੇਪ ਹੋ ਗਿਆ ਵਾ, ਇੱਕ ਨਿਹੰਗ ਸਿੰਘ ਨੇ ਉਸ ਚੀਜ਼ ਨੂੰ ਸਾਹਮਣੇ ਲੈ ਆਂਦਾ ਤੇ ਅੱਜ ਵੀਹ ਦਿਨ ਹੋ ਗਏ ਸਾਨੂੰ ਚੱਜ ਨਾਲ ਸੁੱਤਿਆਂ ਨੂੰ, ਰੋਟੀ ਨਹੀਂ ਖਾਧੀ ਗੀ ਤੇ ਅਸੀਂ ਘਰ ਦਾ ਮੂੰਹ ਨਹੀਂ ਦੇਖਿਆ ਤੇ ਹਜੇ ਤੱਕ ਨਾ ਤਾਂ ਉਹ ਰੇਪ ਹੋਣ ਵਾਲੇ ਲੜਕੀ ਨੂੰ ਮਿਲੇ ਆ, ਨਾ ਡੇਰੇ ਲਈ ਕੋਲੇ ਗਏ ਆ ਤੇ ਨਾ ਸਾਡੇ ਕੋਲੇ ਆਏ ਆ। ਭਾਈ ਸਿੰਘਾ ਕਿਸੇ ਚੀਜ਼ ਦੀ ਲੋੜ ਤਾਂ ਨਹੀਂ।
ਬੀਤੇ ਦਿਨਾਂ ਇੱਕ ਅਜਿਹਾ ਸ਼ਖਸ ਚਰਚਾ 'ਚ ਆਉਂਦਾ ਹੈ ਜਿਹੜਾ ਬਾਬਾ ਬਣ ਕੇ ਫਿਰਦਾ ਹੈ, ਚੁੰਨੀਆਂ ਲਪੇਟ ਕੇ ਉਹਦੇ ਵੱਲੋਂ ਬਹੁਤ ਸਾਰੇ ਢਟਰੰਜ ਕੀਤੇ ਜਾਂਦੇ ਨੇ, ਪਰ ਉਸ ਬਾਬੇ ਦਾ ਪਤਾ ਉਦੋਂ ਲੱਗਦਾ ਜਦੋਂ ਉਸ ਬਾਬੇ ਦੇ ਉੱਤੇ ਬਲਾਤਕਾਰ ਵਰਗੇ ਦੋਸ਼ਾਂ ਤਹਿਤ ਮੁਕੱਦਮਾ ਦਰਜ ਹੋ ਜਾਂਦਾ ਹੈ।
ਇੱਕ ਤੋਂ ਬਾਅਦ ਇੱਕ ਲਗਾਤਾਰ ਮਾਮਲੇ ਸਾਹਮਣੇ ਆਉਂਦੇ ਨੇ ਤੇ ਹੁਣ ਤੱਕ ਇਸ ਬਾਬੇ ਦੇ ਖਿਲਾਫ ਅੱਠ ਦੇ ਕਰੀਬ ਲੜਕੀਆਂ ਅਜਿਹੀਆਂ ਨੇ ਜਿਹੜੀਆਂ ਸਾਹਮਣੇ ਆਈਆਂ, ਜਿਹੜੀਆਂ ਕਹਿੰਦੀਆਂ ਕਿ ਇਸ ਬਾਬੇ ਨੇ ਸਾਡੇ ਨਾਲ ਬਲਾਤਕਾਰ ਕੀਤਾ, ਇਸ ਬਾਬੇ ਨੇ ਬਲਾਤਕਾਰ ਗੁਰਦੁਆਰਾ ਸਾਹਿਬ ਦੀ ਠਾਠ ਦੀ ਹਦੂਦ ਦੇ ਵਿੱਚ ਰਹਿ ਕੇ ਸਾਡੇ ਨਾਲ ਇਹ ਕੁਕਰਮ ਜਿਹੜੇ ਨੇ ਕੀਤੇ ਨੇ। ਸਾਡੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਮੌਜੂਦ ਨੇ। ਮਹਿਰੋਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਾਬੇ ਹੁਣ ਤੱਕ ਚਰਚਾ 'ਚ ਰਹੇ, ਬਹੁਤ ਬਾਬਿਆਂ ਦੇ ਉੱਤੇ ਇਲਜ਼ਾਮ ਲੱਗੇ, ਪਰ ਅੱਜ ਜਦੋਂ ਇਲਜ਼ਾਮ ਤੁਸੀਂ ਲਾ ਰਹੇ ਸੀ ਇਸ ਬਾਬੇ ਦੇ ਉੱਤੇ, ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਅੰਮ੍ਰਿਤਪਾਲ ਮਹਿਰੋਂ ਰੋਂਦੇ ਕਿਉਂ ਨੇ? ਅੰਮ੍ਰਿਤਪਾਲ ਮਹਿਰੋਂ ਦੀ ਅੱਖਾਂ 'ਚ ਪਾਣੀ ਕਿਉਂ ਆਉਂਦਾ?
ਉਹ ਨਾ ਇਦਾਂ ਹੋ ਜਾਂਦਾ ਬਾਈ ਵੀ ਜਦੋਂ ਆਪਾਂ ਕੋਈ ਜੰਗ ਦੇ ਮੈਦਾਨ 'ਚ ਹੋਈਏ ਤੇ ਜਦੋਂ ਆਪਾਂ ਲੜ ਰਹੇ ਹਾਂ, ਸਾਡਾ ਪਿਓ ਸਾਡੇ ਨਾਲ ਲੜ ਰਿਹਾ, ਆਪਾਂ ਹੌਸਲੇ 'ਚ।
ਹੂੰ ਹੂੰ
ਜਦੋਂ ਅਸੀਂ ਪਿੱਛਾ ਭੌਂ ਕੇ ਵੇਖ ਗਏ ਵੀ ਸਾਡਾ ਪਿਓ ਹੈ ਨਹੀਂ, ਫਿਰ ਉਦੋਂ ਅੱਖਾਂ 'ਚ ਹੰਝੂ ਹੁੰਦੇ ਵੀ ਫੌਜ ਭਾਰੀ ਹੈਗਾ ਤੇ ਕੋਲੇ ਹੁਣ ਸਾਡੇ ਸਾਥੀ ਨਹੀਂ ਰਿਹਾ।
ਹੂੰ
ਇਸ ਕਰਕੇ ਉਹ ਚੀਜ਼ਾਂ ਚੇਤੇ ਆ ਜਾਂਦੀਆਂ ਵੀ ਅਸੀਂ ਧਾਰਮਿਕ ਤੌਰ 'ਤੇ ਯਤੀਮ ਰਹੇ ਹੋ ਗਏ ਹਾਂ, ਸਾਡੀ ਅਗਵਾਈ ਕਰਨ ਵਾਲਾ ਕੋਈ ਜਥੇਦਾਰ ਨਹੀਂ ਰਿਹਾ। ਅਸੀਂ ਲੜ ਰਹੇ ਹਾਂ ਪਰ ਸਾਨੂੰ ਨਾ ਕੋਈ ਹੌਸਲਾ ਦੇਣ ਵਾਲਾ ਤੇ ਨਾ ਸਾਨੂੰ ਕੋਈ ਵੀ ਇਹ ਆ ਵੀ ਸ਼ਾਬਾਸ਼ੀ ਦੇਣ ਵਾਲਾ।
ਹੂੰ
ਇਸ ਕਰਕੇ ਉਸ ਚੀਜ਼ਾਂ ਨੂੰ ਚੇਤੇ ਆ ਕਰਕੇ ਹੰਝੂ ਤਾਂ ਆ ਹੀ ਜਾਂਦੇ ਆ ਵੀ ਅਸੀਂ ਲੜਨਾ ਜੁਰਮ ਦੇ ਖਿਲਾਫ ਚਾਹੁੰਦੇ ਹਾਂ ਤੇ ਪਰ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ।
ਹੂੰ
ਜਥੇਦਾਰ ਹੈਗੇ ਆ ਮੌਜੂਦਾ ਮੁਖੀ ਨੇ ਦਲਾਂ ਪੰਥਾਂ ਦੇ, ਜਥੇਬੰਦੀਆਂ ਦੇ ਤੇ ਅਕਾਲ ਤਖਤ ਸਾਹਿਬ ਦੇ, ਤੇ ਉਹਨਾਂ ਨੂੰ ਜਦੋਂ ਪਤਾ ਵੀ ਆ ਵੀ ਇੱਕ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਰੇਪ ਹੋ ਗਿਆ ਵਾ, ਇੱਕ ਨਿਹੰਗ ਸਿੰਘ ਨੇ ਉਸ ਚੀਜ਼ ਨੂੰ ਸਾਹਮਣੇ ਲੈ ਆਂਦਾ ਤੇ ਅੱਜ ਵੀਹ ਦਿਨ ਹੋ ਗਏ ਸਾਨੂੰ ਚੱਜ ਨਾਲ ਸੁੱਤਿਆਂ ਨੂੰ, ਰੋਟੀ ਨਹੀਂ ਖਾਧੀ ਗੀ ਤੇ ਅਸੀਂ ਘਰ ਦਾ ਮੂੰਹ ਨਹੀਂ ਦੇਖਿਆ, ਤੇ ਹਜੇ ਤੱਕ ਨਾ ਤਾਂ ਉਹ ਰੇਪ ਹੋਣ ਵਾਲੇ ਲੜਕੀ ਨੂੰ ਮਿਲੇ ਆ, ਨਾ ਡੇਰੇ ਲਈ ਕੋਲੇ ਗਏ ਆ ਤੇ ਨਾ ਸਾਡੇ ਕੋਲੇ ਆਏ ਆ। ਭਾਈ ਸਿੰਘਾ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਤਾਂ ਰੋਏ ਆ।
ਹੂੰ ਡਰ ਤਾਂ ਨਹੀਂ ਕਿਸੇ ਕਿਸਮ ਦਾ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਕਿ ਡੀਐਸਪੀ ਦੇ ਵੱਲੋਂ ਫੋਨ ਆਉਂਦੇ ਨੇ, ਡੀਐਸਪੀ ਕਹਿੰਦਾ ਕਿ ਤੁਹਾਡੇ ਤੇ ਪਰਚਾ ਦੇ ਦਿਆਂਗੇ, ਅੰਮ੍ਰਿਤਪਾਲ ਮਹਿਰੋਂ ਖੌਫ ਦੇ ਵਿੱਚ ਤਾਂ ਨਹੀਂ?
ਨਹੀਂ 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 ਡਰ ਅਸਲ ਦੇ ਵਿੱਚ ਇਉਂ ਆ ਵੀ ਡਰ ਕੀ ਆ, ਡਰ ਇਹੀ ਆ ਵੀ ਕਈ ਤਾਂ ਡੀਐਸਪੀ ਨੂੰ ਸਵਾਲ ਕਰਨ ਲੱਗੇ ਹੀ ਡਰਨਗੇ ਹੁਣ ਵੀ ਤੁਹਾਡੇ ਤੇ ਆਹ ਇਲਜ਼ਾਮ ਲੱਗ ਗਿਆ, ਕਿਵੇਂ ਫੋਨ ਲਾਈਏ।
ਹੂੰ
ਮੈਂ ਤਾਂ ਐਸਐਸਪੀ ਦਾ ਵੀ ਨਾਂ ਲਿਆ, ਡੀਐਸਪੀ ਦਾ ਲਿਆ, ਐਸਐਚਓ ਦਾ ਲਿਆ, ਮੌਕੇ ਦੇ ਅਫਸਰ ਨੇ ਕੀ ਕਰ ਦੇਣਗੇ, ਮਾਰ ਦੇਣਗੇ, ਫੜ ਲੈਣਗੇ, ਚੋਰੀ ਡਾਕੇ ਡੂਕੇ ਦਾ ਬਲੈਕਮੇਲ ਦਾ ਕੇਸ ਪਾ ਦੇਣਗੇ, ਕਿਡਨੈਪਿੰਗ ਦਾ ਪਾ ਦੇਣਗੇ, ਕੀ ਕਰਨਗੇ, ਉਮਰ ਕੈਦ ਸੁਣਾ ਦੇਣਗੇ, ਕੀ ਕਰ ਦੇਣਗੇ।
ਹੂੰ
ਪਰ ਜਿਹੜੀ ਅਸਲ ਸੱਚਾਈ ਹੈ ਉਹ ਸਿੱਖਾਂ ਨੂੰ ਤਾਂ ਪਤਾ ਹੋਵੇ ਵੀ ਸਿੰਘਾਂ ਸਿੰਘ ਨਾਮ ਵਾਲੇ ਅਫਸਰ ਹੋਣ ਮੌਜੂਦਾ ਕੁਰਸੀਆਂ 'ਤੇ ਬੈਠੇ, ਸਿੰਘ ਨਾਮ ਵਾਲੇ ਬੰਦੇ ਦੀ ਇੱਥੇ ਰਾਜ ਹੋਵੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਤੇ ਸਿੱਖਾਂ ਦਾ ਗੁਰੂ ਹੋਵੇ ਗੁਰੂ ਗ੍ਰੰਥ ਸਾਹਿਬ, ਉਹਦੀ ਛਤਰ ਛਾਇਆ ਤੇ ਉੱਥੇ ਉਹਦੇ ਮੌਜੂਦਗੀ ਦੇ ਵਿੱਚ ਬਲਾਤਕਾਰ ਹੋ ਜੇ ਤੇ ਪੁਲਿਸ ਮਹਿਕਮਾ ਪੈਸੇ ਲੈ ਕੇ ਲੜਕੀ ਦੇ ਬਿਆਨ ਮੁਕਰਾਵੇ ਤੇ ਪੈਸੇ ਲੈ ਕੇ ਸਾਡੇ ਤੇ ਦਬਾਅ ਪਾਵੇ ਵੀ ਜ਼ਿਆਦਾ ਚੁੱਪ ਹੋ ਜਾਓ, ਨਹੀਂ ਤੁਹਾਡੇ ਤੇ ਕਿਡਨੈਪਿੰਗ ਦੇ ਕੇਸ ਪੈਣਗੇ।
ਤੇ ਫਿਰ ਇਹਦਾ ਮਤਲਬ ਇਹ ਸਮਝ ਲਓ ਵੀ ਬ- ਬੇਅਦਬੀ ਕਰਨੀ ਤਾਂ ਫਿਰ ਦੂਜਿਆਂ ਲਈ ਬਹੁਤ ਸੌਖੀ ਗੱਲ ਹੈ, ਤੇ ਪ੍ਰਸ਼ਾਸਨ ਤਾਂ ਪੈਸੇ ਲਈ ਜਾਂਦਾ।
ਹੂੰ।
ਜੇ ਪ੍ਰਸ਼ਾਸਨ ਨੇ ਇੱਕ ਲੜਕੀ ਦੀ ਅਰਜ਼ ਨਹੀਂ ਸੁਣਨੀ ਵੀ ਇਹਨਾਂ ਰੇਪ ਹੋਇਆ, ਪ੍ਰਸ਼ਾਸਨ ਨੇ ਇੱਕ ਸਿੱਖ ਦੀ ਅਰਜ਼ ਨਹੀਂ ਸੁਣਨੀ ਵੀ ਸਾਡੇ ਅੱਖੀਂ ਬੇਅਦਬੀ ਹੋਈ ਆ, ਤੇ ਫਿਰ ਅਸੀਂ ਕਿਹਦੇ ਕੋਲੇ ਜਾਵਾਂਗੇ? ਖੁਦ ਹੀ ਐਕਸ਼ਨ ਲਵਾਂਗੇ।
ਹੂੰ।
ਤੇ ਅਸੀਂ ਲਿਆ ਵਾ ਐਕਸ਼ਨ, ਗਾਂਹ ਵੀ ਲਵਾਂਗੇ, ਪਹਿਲੋਂ ਵੀ ਲੈਂਦੇ ਆਏ ਆ, ਸਾਡੇ ਵੱਡੇ ਵਡੇਰੇ ਵੀ ਹੋਣਗੇ ਭਾਈ ਜਿੱਥੋਂ ਆਏ।
ਹੂੰ। ਬਾਬੇ ਦੇ ਨਾਲ ਕੁੱਟਮਾਰ ਕੀਤੀ ਹੈ?
ਹਾਂ, ਕੁੱਟੀ ਆ ਕਿ ਇਹ ਤਾਂ ਕੋਈ ਕੁੱਟਮਾਰ ਨਹੀਂ ਹੈਗੀ, ਇੰਨਾ ਕੁ ਤਾਂ ਅਸੀਂ ਊਂ ਹੀ ਕਰਦੇ ਹੀ ਰਹਿੰਦੇ, ਇਹ ਤਾਂ ਸਾਡਾ ਰੋਜ਼ ਦਾ ਕੰਮ ਹੀ ਆ।
ਹੂੰ। ਇਸ ਸਾਰੇ ਦੇ ਵਿਚਕਾਰ ਇਲਜ਼ਾਮ ਅੰਮ੍ਰਿਤਪਾਲ ਮਹਿਰੋਂ ਦੇ ਬਹੁਤ ਵੱਡੇ ਨੇ। ਇਲਜ਼ਾਮ ਇਹ ਨੇ, ਕਹਿੰਦੇ ਕਿ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜੇ ਡੀਵੀਆਰ ਤੁਸੀਂ ਉੱਥੋਂ ਲੈ ਕੇ ਗਏ ਹੋ, ਉਹ ਡੀਵੀਆਰ ਸਾਨੂੰ ਮੁਹੱਈਆ ਕਰਾ ਦਿਓ, ਉਹ ਡੀਵੀਆਰ ਸਾਨੂੰ ਦੇ ਦਿਓ। ਕਹਿੰਦੇ ਡੀਵੀਆਰ ਸਾਡੇ ਨਹੀਂ ਸਹੀ ਨਹੀਂ ਦਿੱਤੇ ਗਏ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ, ਕਿਉਂਕਿ ਉਹਦੇ 'ਚ ਅੰਮ੍ਰਿਤਪਾਲ ਮਹਿਰੋਂ ਤੇ ਬਾਬੇ ਦੇ ਵਿਚਕਾਰ ਪੈਸਿਆਂ ਦਾ ਲੈਣ ਦੇਣ ਹੋਇਆ।
ਮੈਂ ਕਦੋਂ ਮੁੱਕਰਿਆ ਪੈਸਿਆਂ ਦਾ ਲੈਣ ਦੇਣ ਨਹੀਂ ਹੋਇਆ? ਪੈਸੇ ਦੇ ਲੈਣ ਦੇਣ ਨੂੰ ਹੋ ਕੇ ਗੱਲ ਹੋਈ ਆ, ਪੈਸੇ ਦੇ ਲੈਣ ਦੇਣ ਥੋੜ੍ਹੀ ਹੋਇਆ ਵੀ ਬਾਬੇ ਨੇ ਲਿਆ ਕੇ ਪੰਜ ਦਸ ਲੱਖ ਰੁਪਈਆ ਸਾਨੂੰ ਫੜਾਤਾ। ਜੇ ਬਾਬੇ ਨੇ ਪੈਸੇ ਫੜਾਤੇ ਫਿਰ ਅਸੀਂ ਬਾਬਾ ਕੁੱਟਣਾ ਨਹੀਂ ਸੀ।
ਹੂੰ।
ਜੇ ਬਾਬੇ ਨੇ ਪੈਸੇ ਫੜਾਤੇ ਅਸੀਂ ਕੁੱਟਣਾ ਨਹੀਂ ਸੀ, ਤੇ ਫਿਰ ਡੀਵੀਆਰ ਕਿਉਂ ਲਾਉਂਦੇ?
ਹੂੰ।
ਤੁਸੀਂ ਗੱਲ ਨੂੰ ਸਮਝੋ, ਉਹਦੇ 'ਚ ਗੱਲਬਾਤ ਹੋਈ ਆ ਤੇ ਗੱਲਬਾਤ ਤਾਂ ਹੋਣੀ ਹੀ ਸੀ ਜਦੋਂ ਅਸੀਂ ਗਏ, ਗੱਲਬਾਤ ਤਾਂ ਪੁਲਿਸ ਵੀ ਕਰਦੀ ਆ।
ਹੂੰ। ਡੀ ਡੀਵੀਆਰ ਤਾਰਨ ਦਾ ਕਾਰਨ ਕੀ ਰਿਹਾ?
ਡੀਵੀਆਰ ਤਾਰਨ ਦਾ ਕਾਰਨ ਸੁਣ ਲਓ। ਅਸੀਂ ਡੇਰੇ 'ਚ ਗਏ ਆ, ਡੇਰੇ 'ਚ ਜਾ ਕੇ ਉੱਥੇ ਇੱਕ ਸੇਵਾਦਾਰ ਚਰਨਜੀਤ ਸਿੰਘ ਮਿਲਦਾ, ਉਹਨੂੰ ਅਸੀਂ ਡਰਾ ਲਿਆ, ਦੱਸ ਕੀ ਆ, ਬਾਬੇ ਤੇ ਬਲਾਤਕਾਰ ਦਾ ਕੇਸ ਲੱਗਿਆ ਤੈਨੂੰ ਪਤਾ?
ਹੂੰ। ਹੂੰ। ਹੂੰ।
ਕਹਿੰਦਾ ਇੱਥੇ ਤਾਂ ਆਉਂਦੀਆਂ ਕੁੜੀਆਂ।
ਹੂੰ।
ਤੇ ਹੁਣ ਕੁੜੀਆਂ ਆਉਂਦੀਆਂ, ਉਹਨੇ ਜਵਾਨੀ ਕਹਿਤਾ, ਸਾਨੂੰ ਪਤਾ ਕਿੱਥੋਂ ਲੱਗੂਗਾ? ਡੀਵੀਆਰ 'ਚੋਂ।
ਹੂੰ।
ਤੇ ਡੀਵੀਆਰ ਅਸੀਂ ਪੱਟ ਲਏ, ਡੀਵੀਆਰ ਬਾਬੇ ਦੇ ਅਸੀਂ ਲਏ, ਡੀਵੀਆਰ ਪੱਟ ਲਏ। ਪੰਜ ਛੇ ਵੀਡੀਓ ਜ਼ਰੂਰੀ ਚਾਹੀਦੀਆਂ ਸੀ, ਅਸੀਂ ਉਹ 'ਚੋਂ ਅੱਠ ਕੱਢ ਲਈਆਂ।
ਹੂੰ।
ਪੁਲਿਸ ਨੂੰ ਡੀਵੀਆਰ ਦੇਣ ਚੱਲੇ ਸੀ। ਮਹਾਰਾਜ ਹਾਜ਼ਰ ਹੋਣ ਤੇ Amritpal Singh S H O city Jagraon ਮੌਜੂਦਾ ਨੇ। ਉਹਨੂੰ ਮੈਂ ਕਿਹਾ, ਮੈਂ ਕਿਹਾ ਬਾਈ ਜੀ ਆਹ ਦੋ ਫੋਨ ਆ ਬਾਬੇ ਦੇ, ਇਹ ਲੈ ਲਓ, ਸਾਨੂੰ ਕੁਛ ਜ਼ਿਆਦਾ ਇਹਦੇ 'ਚੋਂ ਕੁਛ ਮਿਲਿਆ ਨਹੀਂ, ਇਹਨੇ ਡਿਲੀਟ ਕਰਤਾ, ਪਰ ਇੱਕ ਕੁੜੀ ਦੀਆਂ ਕਾਲਾਂ ਆਈ ਜਾਂਦੀਆਂ ਸੀਗੀਆਂ, ਉਹ ਪਤਾ ਕਰੋ ਕੌਣ ਆ, ਵੀਡੀਓ ਕਾਲਾਂ।
ਹੂੰ।
ਦੂਜੀ ਗੱਲ ਇਹ ਵੀ ਡੀਵੀਆਰ ਇਹਦੇ ਸਾਡੇ ਕੋਲੇ, ਦੂਜੇ ਸਿੰਘ ਕੋਲੇ ਆ, ਉਹ ਤੁਹਾਡੇ ਕੋਲ ਸਵੇਰੇ ਪਹੁੰਚਦੇ ਕਰਦੇ ਆ। ਪਰਚਾ ਦਰਜ ਹੋ ਜਾਂਦਾ, ਡੀਵੀਆਰ 'ਚ ਵੀਡੀਓ ਕੱਢ ਲੈਂਦੇ, ਸਵੇਰੇ ਅਸੀਂ ਫੜਾਉਣ ਚੱਲੇ ਜਾਂਦੇ ਹਾਂ। ਐਸਐਚਓ ਦਾ ਫੋਨ ਆਉਂਦਾ ਗਾ ਵੀ ਤੁਹਾਡੇ ਤੇ ਕਿਡਨੈਪਿੰਗ ਦਾ ਪਰਚਾ ਤੇ ਉੱਥੇ ਸੋਨਾ ਚੋਰੀ ਹੋ ਗਿਆ ਅੱਧਾ ਕਿੱਲੋ ਤੇ ਪੰਦਰਾਂ ਲੱਖ ਰੁਪਈਆ ਗਾਇਬ ਆ, ਤੇ ਉਹ ਦਿਓ।
ਹੂੰ।
ਜਿਨ੍ਹਾਂ ਦੀ ਸੁਣਨੀ ਸੀ ਉਹਨਾਂ ਤੇ ਇਹਨਾਂ ਨੇ ਇਲਜ਼ਾਮ ਲਾਤਾ ਇਹ, ਅਸੀਂ ਡੀਵੀਆਰ ਕਿਵੇਂ ਦੇ ਦਿੰਦੇ, ਫਿਰ ਤਾਂ ਅਸੀਂ ਉੱਥੇ ਐਂਟਰੀ ਆ ਸਾਡੀ।
ਹੂੰ।
ਠੀਕ ਆ, ਮੈਂ ਕਿਹਾ ਇਹਨੂੰ ਕੁਛ ਨਹੀਂ ਦੇਣਾ, ਕੀ ਪਤਾ ਉਹਨਾਂ ਨੇ ਡੀ ਅਸਲ ਦੇ ਵਿੱਚ ਡੀਵੀਆਰ ਕਿਉਂ ਮੰਗ ਰਹੇ ਸੀ? ਉਹ ਤਾਂ ਮੰਗ ਰਹੇ ਸੀ ਵੀ ਬਾਬੇ ਦੀਆਂ ਕਰਤੂਤਾਂ ਸਾਹਮਣੇ ਨਾ ਆਉਣ। ਜੇ ਸਾਡੇ ਕੋਲ ਡੀਵੀਆਰ ਨਾ ਹੁੰਦੇ ਤੇ ਆਹ ਨਵਾਂ ਪਰਚਾ ਨਹੀਂ ਬਾਬੇ ਤੇ ਹੁੰਦਾ ਸੀ। ਜੇ ਡੀਵੀਆਰ ਨਾ ਹੁੰਦੇ, ਬਾਬੇ ਦੇ ਭੋਰੇ ਦੇ ਵਿੱਚ ਅਸ਼ਲੀਲ ਹਰਕਤਾਂ ਜਨਾਨੀਆਂ ਨਾਲ ਜਿਹੜੀਆਂ ਲੜਕੀਆਂ ਨਾਲ ਕੀਤੀਆਂ, ਉਹ ਸਾਹਮਣੇ ਨਹੀਂ ਸੀ ਆਉਣੀਆਂ।
ਹੂੰ।
ਜੇ ਅਸੀਂ ਡੀ ਵੀ ਆਰ ਉੱਥੋਂ ਚੱਕੇ ਆ ਤੇ ਸਾਡੇ ਤੇ ਡੀ ਵੀ ਆਰ ਦਾ ਪਰਚਾ ਪਾਵੇ ਪੁਲਿਸ।
ਹੂੰ।
ਜੇ ਬਾਬੇ ਨੂੰ ਅਸੀਂ ਕਿਡਨੈਪ ਕੀਤਾ ਤੇ ਪਾਵੇ ਬਾਬੇ ਨੂੰ। ਕਿਡਨੈਪਿੰਗ ਕੀ ਹੁੰਦੀ ਹੈ? ਕਿਸੇ ਬੰਦੇ ਨੂੰ ਬੰਨ੍ਹ ਕੇ ਲੈ ਜਾਣਾ, ਉਹ ਗੱਡੀ 'ਚ ਪਾ ਕੇ ਲੈ ਜਾਣਾ। ਉਹ ਫੋਰਚੂਨਰ ਤੇ ਆਪਦੇ ਹੀ ਤੇ ਆਇਆ, ਆਪ ਚਲਾ ਕੇ ਆਇਆ, ਛੇ ਨਿਹੰਗ ਸਿੰਘ ਨਾਲ ਲੈ ਕੇ ਆਇਆ। ਸਾਡੀ ਉੱਥੇ ਜਿੱਥੇ ਗੱਲਬਾਤ ਹੋਈ ਉੱਥੇ ਬਹਿ ਕੇ ਗੱਲਬਾਤ ਹੋਈ, ਉੱਥੇ ਕੋਈ ਗੱਲਬਾਤ ਕਰਦੇ ਕਰਦੇ ਝਗੜਾ ਹੋ ਗਿਆ, ਬਾਬੇ ਦੇ ਛਿੱਤਰ ਮਾਰਤੇ। ਜੇ ਹੁਣ ਤੁਸੀਂ ਇੱਕ ਨਿਹੰਗ ਸਿੰਘ ਹੋਵੋ ਜਾਂ ਅਫਸਰ ਹੋਵੋ, ਤੁਹਾਨੂੰ ਕੋਈ ਕੁੜੀ ਕਹੇ ਮੈਨੂੰ ਇਨਸਾਫ ਦਿਵਾਓ, ਤੁਸੀਂ ਉਹਨੂੰ ਇਨਸਾਫ ਦਵਾ ਵੀ ਦਿੱਤਾ, ਉਹ ਕੁੜੀ ਬਾਹਰ ਉੱਠ ਜੇ, ਤੁਹਾਨੂੰ ਕ੍ਰਿਮੀਨਲ ਬੰਦਾ ਇਹ ਕਹੇ ਯਾਰ ਆਪਾਂ ਲਿਹਾਜੀ ਆ ਯਾਰ, ਸੌ ਸੌ ਹਜ਼ਾਰ ਹਜ਼ਾਰ ਪਿੱਛੇ ਤਾਂ ਜਨਾਨੀਆਂ ਮਜਮਣਾ ਤੁਰੀਆਂ ਫਿਰਦੀਆਂ।
ਹੂੰ।
ਜੇ ਤਾਂ ਤੁਸੀਂ ਅਸਲੀ ਸਿੱਖ ਆ ਤੇ ਫਿਰ ਕਹੋਗੇ ਕੁੰਡਾ ਲਾਓ ਇਹਦੀ ਸਰਵਿਸ ਕਰਕੇ।
ਹੂੰ।
ਅਸੀਂ ਕੀਤੀ ਆ, ਉਹ ਨਾ ਕਹਿੰਦਾ ਸਾਨੂੰ।
ਅੱਛਾ, ਪਹਿਲਾਂ ਇਹ ਮਾਮਲਾ ਨਿਬੜ ਗਿਆ ਸੀ।
ਨਿਬੜ ਨਿਬੜਨਾ ਤਾਂ ਇਹ ਹੈ ਹੀ ਨਹੀਂ ਸੀ। ਇਹ ਤਾਂ ਨਿਬੜ ਇਹ ਤਾਂ ਹਜੇ ਵੀ ਨਹੀਂ ਨਿਬੜਿਆ।
ਹੂੰ।
ਇਹ ਤਾਂ ਜਿੰਨਾ ਚਿਰ ਉਹ ਬੰਦਾ ਇਸ ਸੰਸਾਰ ਨੂੰ ਅਲਵਿਦਾ ਨਹੀਂ ਕਹਿ ਜਾਂਦਾ, ਓਨਾ ਚਿਰ ਨਹੀਂ ਨਿਬੜਨਾ, ਕੋਈ ਵੀ ਨਹੀਂ ਨਿਬੜਨਾ। ਇੱਥੇ ਤਾਂ ਚੁਰਾਸੀ ਵਾਲੇ ਨਹੀਂ ਨਿਬੜੇ ਹਜੇ ਤੱਕ।
ਹੂੰ। ਨਹੀਂ, ਕੁੱਟਮਾਰ ਦਾ ਕਾਰਨ ਸਭ ਤੋਂ ਪਹਿਲਾਂ ਕੀ ਬਣਦਾ ਕਿ ਤੁਸੀਂ ਉਸੇ ਟਾਈਮ ਕੁੱਟਮਾਰ ਕਰਦੇ ਹੋ ਉਹਦੀ, ਜਿਹੜੇ ਸ਼ਬਦ ਤੁਸੀਂ ਵਰਤੇ ਨੇ?
ਕੁੱਟ ਮਾਰ ਕਰਨ ਦਾ ਇਹ ਆ ਵੀ ਕੁੜੀ ਨੂੰ ਉਹ ਪੈਸੇ ਦੇਣ ਲਈ ਮੰਨਿਆ।
ਹੂੰ।
ਸਾਡੇ ਬੈਠੇ ਇੱਕ ਕੁੜੀ ਦੀ ਵੀਡੀਓ ਕਾਲ ਆਈ ਆ, ਉਹ ਇਹਨੇ ਚੱਕੀ ਨਹੀਂ, ਕੱਟਤੀ, ਮੈਂ ਚੱਕ ਲਈ, ਇਧਰੋਂ ਲਾ ਲਿਆ, ਉਹਨੇ ਚੱਕ ਲਿਆ। ਇਹਦੇ ਮੈਸੇਜ ਗਏ ਹੋਏ ਸੀ ਵੀ miss you, I love you, ਕਿੱਥੇ ਆ ਤੁਸੀਂ ਅੱਜ, ਕਦੋਂ ਆਓਗੇ, ਕੱਲ੍ਹ ਨੂੰ ਠਾਠ ਤੇ ਆਓਗੇ। ਉਹ ਥੱਲੇ ਕਹਿ ਰਹੀ ਆ ਤੇ ਵੀਡੀਓ ਕਾਲ ਦੇ ਵਿੱਚ ਉਹਨੇ ਇਹਦਾ ਹਾਲ ਚਾਲ ਪੁੱਛਿਆ ਤੇ ਕਹਿੰਦੀ ਮੈਂ ਕੱਲ੍ਹ ਨੂੰ ਆਉਂਗੀ।
ਹੂੰ।
ਮੈਂ ਜਦੋਂ ਉਹਨੂੰ ਪੁੱਛਿਆ ਫੇਰ ਉਹਨੇ ਕਿਹਾ ਵੀ ਹਜ਼ਾਰ ਹਜ਼ਾਰ ਰੁਪਏ ਪਿੱਛੇ ਤਾਂ ਤੁਰੀਆਂ ਫਿਰਦੀਆਂ ਯਾਰ ਬਾਈ। ਫੇਰ ਕੁੱਟਿਆ। ਅਸਲ ਦੇ ਵਿੱਚ ਸਾਰੀਆਂ ਗੱਲਾਂ ਪਹਿਲਾਂ ਹੋ ਚੁੱਕੀਆਂ ਸੀ।
ਹੂੰ।
ਜਿਹੜੇ ਕੁੜੀਆਂ ਨਾਲ ਧੱਕੇ ਹੋ ਗਏ ਉਹਨਾਂ ਦੀ ਜਿੱਥੇ ਸੈਟੀਸਫਾਈ ਆ ਉੱਥੇ ਫੈਸਲਾ ਲਿਆ ਜਾਵੇ, ਫੇਰ ਗੱਲ ਆਊਗੀ ਆਪਣੀ ਗੁਰੂ ਮਰਿਆਦਾ ਦੀ, ਸੰਧਾਂਤ ਦੀ, ਬੇਅਦਬੀ ਦੀ, ਗੁਰੂ ਘਰ ਦੀ, ਸਿੱਖਾਂ ਦੀ। ਉੱਥੇ ਮੈਂ ਸੈਟੀਸਫਾਈ ਆ ਮਾਇਨੇ ਨਹੀਂ ਰੱਖਦਾ, ਪੰਥ ਸੈਟੀਸਫਾਈ ਆ ਮਾਇਨੇ ਰੱਖਦਾ।
ਹੂੰ। ਹੂੰ।
ਉਹਦੇ 'ਚ ਮੈਂ ਇਹ ਕਿਹਾ ਸੀ ਵੀ ਤੂੰ ਇੱਕ ਵੀਡੀਓ ਬਣਾ ਆਪਦੀ, ਕਹਿ ਮੈਂ ਫਲਾਨਾ ਬੰਦਾ ਬਲਜਿੰਦਰ ਸਿੰਘ ਚਰਨ ਘਾਟ ਦਾ ਮੁਖੀ ਆ, ਮੈਂ ਇੱਕ ਕੁੜੀ ਦਾ ਰੇਪ ਕੀਤਾ, ਰੇਪ ਕਰਨ ਤੋਂ ਬਾਅਦ ਮੈਂ ਫੜਿਆ ਜਾਂਦਾ, ਬਾਅਦ ਦੇ ਵਿੱਚ ਮੈਂ ਅੱਠ ਲੱਖ ਰੁਪਈਆ, ਦਸ ਲੱਖ ਜਾਂ ਪੰਜ ਲੱਖ ਜਿੰਨੇ ਵੀ ਉਹਨੂੰ ਦਿੱਤੇ ਉਹ ਮੈਂ ਦੇ ਆਇਆ ਵਾਂ, ਤੇ ਮੈਨੂੰ ਪੰਥ ਜੋ ਸਜ਼ਾ ਲਾਊਗਾ ਮੈਂ ਸਜ਼ਾ ਭੁਗਤਣ ਲਈ ਮਨਜ਼ੂਰ ਆ। ਇਹ ਹੈਗੀ ਆ ਸਜ਼ਾ ਉਹ ਉਹਦੀ ਗੱਲਬਾਤ ਮੰਨਣ ਦੀ।
ਹੂੰ।
ਮੁਨਕਰ ਹੋ ਗਿਆ ਸਾਰੀਆਂ ਗੱਲਾਂ ਤੋਂ। ਮੈਂ ਆਪਦੇ ਸੈਟੀਸਫਾਈ ਨੂੰ ਕੀ ਕਰਨਾ, ਮੈਨੂੰ ਤਾਂ ਲੋੜ ਹੀ ਨਹੀਂ ਹੈ।
ਹੂੰ।
ਹੁਣ ਜੇ ਅਸੀਂ ਉਹਨੂੰ ਜਾ ਕੇ ਕਹੀਏ ਵੀ ਆਹ ਤੇਰਾ ਸਮਾਨ ਸਾਡੇ ਹੱਥ ਲੱਗਾ, ਪੰਜ ਚਾਰ ਲੱਖ ਰੁਪਈਆ ਦੇ, ਉਹ ਅਸੀਂ ਵੀ ਨਹੀਂ ਬੋਲਦੇ, ਤੂੰ ਵੀ ਆਦਾ ਜੋ ਕੁਛ ਚੱਲੀ ਜਾਵੇ, ਤੇ ਫਿਰ ਸਾਥੋਂ ਵੱਡਾ ਦੋਸ਼ੀ ਕੌਣ ਆ? ਉਹਨਾਂ ਦਾ ਬਾਬਾ ਗੁਨਾਹਗਾਰ ਨਹੀਂ ਜਿੰਨਾ ਫਿਰ ਅਸੀਂ ਹੋ ਗਏ।
ਹੂੰ। ਡੀਵੀਆਰ ਦੇ ਵਿੱਚੋਂ ਕੁਝ ਹੋਰ ਵੀ ਮਿਲਿਆ?
ਆਹ ਛੇ ਸੱਤ ਵੀਡੀਓ ਮਿਲੀਆਂ, ਉਹ ਕੱਢ ਲਈਆਂ ਅਸੀਂ, ਪੁਲਿਸ ਨੂੰ ਭੇਜਤੀਆਂ ਸੀ ਅਸੀਂ।
ਹੂੰ।
ਪੁਲਿਸ ਨੂੰ ਦੱਸਿਆ ਡੀ ਵੀ ਆਰ ਸਾਡੇ ਕੋਲੇ ਆਹ ਵੀਡੀਓ ਅਸੀਂ ਕੱਢ ਲਈਆਂ, ਅਸੀਂ ਲਾਈਵ ਚਲਾਈਆਂ, ਮੀਡੀਆ ਨੂੰ ਭੇਜੀਆਂ।
ਹੂੰ।
ਜੇ ਸਾਡੇ ਦੇ ਵਿੱਚ ਕੋਈ ਕਾਹਨ ਹੁੰਦੀ ਜਾਂ ਸਾਡੇ ਅੰਦਰ ਕੋਈ ਚੋਰ ਹੁੰਦਾ।
ਇਹ ਛੇ ਸੱਤ ਵੀਡੀਓ ਤੁਸੀਂ ਉਹ ਆ ਜਿਹੜੀ ਦੱਸ ਰਹੇ ਹੋ, ਡੀਵੀਆਰ ਦੇ ਵਿੱਚੋਂ ਕੁਝ ਹੋਰ ਵੀ ਬਰਾਮਦ ਹੋਇਆ?
ਹੂੰ।
ਕੋਈ ਹੋਰ ਬਾਬਾ, ਕੋਈ ਹੋਰ ਉੱਥੇ ਡ- ਉਸ ਭੋਰੇ ਚ ਆਉਂਦਾ?
ਉਹ ਉਹਦੇ ਫੋਨਾਂ 'ਚੋਂ ਬਰਾਮਦ ਹੋਇਆ।
ਅਸਲ ਦੇ ਵਿੱਚ ਇਹ ਜਦੋਂ ਕੋਈ ਕੁੜੀ ਆ ਜਾਂਦੀ ਸੀ ਤੇ ਮਿਲ ਕੇ ਚਲੀ ਜਾਂਦੀ ਸੀ, ਡਿਲੀਟ ਕਰ ਦਿੰਦਾ ਹੁੰਦਾ ਸੀ,
ਹੂੰ।
ਰੱਖਦਾ ਨਹੀਂ ਹੁੰਦਾ ਸੀ। ਇਹ ਤਾਂ ਜਿਵੇਂ ਕਾਲ ਚੜ੍ਹ ਕੇ ਆਇਆ ਹੋਵੇ ਉਹਦੇ ਹੱਥ 'ਤੇ, ਉਹ ਸਮਾਂ ਉਹਦੇ ਤਾਂ ਪਤਾ ਨਹੀਂ ਕੀ ਮੁਕੱਦਰਾਂ 'ਚ ਬੰਦੇ ਦੇ ਲਿਖਿਆ ਸੀ। ਅਸੀਂ ਜਿੱਤ ਗਏ, ਇੱਕ ਤਰੀਕ ਤੱਕ ਅਸੀਂ ਜਿੱਤ ਗਏ। ਅਸੀਂ ਬੰਦਾ ਵੀ ਕੁੱਟ ਲਿਆ, ਕੁੜੀ ਦੇ ਸਾਹਮਣੇ ਕੁੱਟ ਲਿਆ, ਉਹ ਵੀ ਖੁਸ਼ ਹੋ ਗਈ। ਕੁੜੀ ਦੇ ਕਹਿਣ 'ਤੇ ਪਰਚਾ ਵੀ ਬਾਬੇ 'ਤੇ ਹੋ ਗਿਆ, ਬਾਬਾ ਰਿਮਾਂਡ 'ਤੇ ਵੀ ਆ ਗਿਆ, ਜੇਲ੍ਹ ਵੀ ਉੱਠ ਗਿਆ। ਅਸੀਂ ਖੁਸ਼ ਆ, ਸਿੱਖਾਂ ਦੀ ਜਿੱਤ ਹੋ ਗਈ ਵੀ ਇੱਕ ਬਲਾਤਕਾਰੀ ਜੇਲ੍ਹ 'ਚ ਚਲਾ ਗਿਆ। ਪੰਜਾਂ ਦਿਨਾਂ ਪਿੱਛੋਂ ਅਸੀਂ ਹਾਰ ਗਏ, ਜਿੱਤੀ ਬਾਜੀ।
ਹੂੰ।
ਸੁਨੇਹਾ ਡੀਐਸਪੀ ਜਸਜੋਤ ਦਾ ਆਉਂਦਾ ਵੀ ਕੁੜੀ ਦੇ ਤਾਂ ਬਿਆਨ ਮੁਕਰਾ ਲਏ, ਤੁਸੀਂ ਦੱਸੋ ਕਿਵੇਂ ਕਰਾਉਣੇ। ਸਾਡੇ ਨਹੀਂ, ਆਪ ਨਹੀਂ ਕਹਿੰਦਾ, ਆਪ ਐਡਾ ਅਫਸਰ ਸਾਨੂੰ ਕਿਵੇਂ ਫੋਨ ਲਾ ਕੇ ਕਹਿ ਦੂਗਾ।
ਜਸਜੋਤ ਤੁਹਾਨੂੰ ਆਪ ਕਹਿੰਦੇ ਨੇ? ਹੂੰ। ਫਿਰ ਤੁਸੀਂ ਐਡਾ ਇਲਜ਼ਾਮ ਜਸਜੋਤ ਉਹਨਾਂ ਦੇ ਉੱਤੇ ਕਿਵੇਂ?
ਸਾਡੇ ਕੋਲੇ ਰਿਕਾਰਡਿੰਗਾਂ ਹੈਗੀਆਂ ਜਿਹੜੇ ਅਫਸਰਾਂ ਤੋਂ ਉਹਨਾਂ ਨੇ ਫੋਨ ਲਵਾਏ, ਬੰਦਿਆਂ ਤੋਂ ਫੋਨ ਲਵਾਏ,
ਉਹ ਚ ਬਾਈ ਨੇਮ ਡੀਐਸ
ਬਾਈ ਨੇਮ ਗੱਲ ਹੋਈ ਆ, ਸਾਡੇ ਨਾਲ ਗੱਲਾਂ ਬਾਤਾਂ ਹੋਈਆਂ। ਜਸ ਜੋ ਤੁਹਾਡੇ ਨਾਲ ਬਹਿ ਕੇ ਗਰਵੀੜ ਨਹੀਂ ਚਾਹੁੰਦਾ, ਜਸ ਜੋ ਤੁਹਾਨੂੰ ਡਰਾ ਕੇ ਪੈਸੇ ਲੈਣਾ ਚਾਹੁੰਦਾ, ਜਸ ਜੋ ਦਸ ਲੱਖ ਰੁਪਈਆ ਮੰਗਦਾ। ਰਾਤ ਕਹਿੰਦਾ ਸੀਗਾ ਕਾਨਫਰੰਸ ਨਾ ਕਰੋ, ਦਸ ਲੱਖ ਰੁਪਈਆ ਦੇ ਤੁਹਾਨੂੰ ਡੇਰੇ ਦਾ ਕਬਜ਼ਾ ਵੀ ਲੈ ਦੇਣਾ।
ਚਰਨ ਘਾਟ ਦਾ।
ਚੱਲ ਮੈਨੂੰ ਤਾਂ ਸਾਰੇ ਨਾਨਕਸਰ ਦੇ ਜਿੰਨੇ ਡੇਰੇ ਡੂਰੇ ਹੈਗੇ ਸਾਰੇ ਪੰਜਾਬ ਦੇ ਦੇਣ, ਆਪਾਂ ਤਾਂ ਨਾ ਲਈਏ।
ਹੂੰ।
ਅਸੀਂ ਤਾਂ ਐਂ ਰਹਿਣਾ ਬਸ ਘੋੜਿਆਂ ਦੀਆਂ ਕਾਠੀਆਂ 'ਤੇ।
ਜਦੋਂ ਜਿਹੜੀ ਸੰਪਰਦਾਇ ਨਾਨਕਸਰ ਠਾਠ ਜਿਹਦੇ ਨਾਮ ਦੇ ਉੱਤੇ ਇਹ ਚੱਲ ਰਿਹਾ ਸੀਗਾ, ਇਹਦੇ ਬਹੁਤ ਸਾਰੇ ਮੁਖੀ ਨੇ, ਬਹੁਤ ਵੱਡੀ ਸੰਪਰਦਾਇ ਵੀ ਚੱਲ ਰਹੀ ਹੈ, ਬਹੁਤ ਵੱਡਾ ਪ੍ਰਬੰਧ ਹੈ ਇਹਨਾਂ ਦਾ। ਉਹਨਾਂ ਨੇ ਤੁਹਾਡੇ ਤੱਕ ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੁਣ ਤੇ ਜਾਂ ਤੁਸੀਂ ਕੀਤੀ ਹੋਵੇ ਕਿ ਤੁਹਾਡੇ ਨਾਮ ਹੇਠਾਂ ਕੋਈ ਚੱਲੀ ਜਾਂਦਾ ਹੈ?
ਚਲ ਮੰਨ ਲਓ ਕਿਸੇ ਘਰ ਦੇ ਵਿੱਚ ਰੇਪ ਹੋ ਗਿਆ, ਉਸ ਘਰ ਦੇ ਵਿੱਚ ਉਹ ਘਰ ਦਾ ਮੁਖੀ ਬਾਬਾ ਵੀ ਆ, ਉਸ ਘਰ ਦੇ ਉਹ ਪਿਓ ਵੀ ਆ, ਮਾਂ ਵੀ ਆ, ਭੈਣ ਭਰਾ ਵੀ ਹੈਗੇ।
ਹੂੰ। ਹੂੰ। ਹੂੰ।
ਕੁੜੀ ਦਾ ਰੇਪ ਹੋ ਗਿਆ, ਹੁਣ ਕੁੜੀ ਭਰਾਵਾਂ ਤੇ ਪਿਓ ਤੱਕ ਕਿਵੇਂ ਪਹੁੰਚ ਕਰੂਗੀ ਜਦੋਂ ਉਹਨਾਂ ਦੇ ਸਾਹਮਣੇ ਹੋ ਗਿਆ? ਤੇ ਮੁਖੀ ਅੰਨੇ ਆ, ਮੁਖੀਆਂ ਨੂੰ ਨਹੀਂ ਪਤਾ ਲੱਗਦਾ। ਮੁਖੀਆਂ ਨੂੰ ਇਹ ਤਾਂ ਪਤਾ ਵੀ ਫਲਾਨੇ ਥਾਂ ਸਮਾਗਮਾਂ ਜਾਣਾ, ਉੱਥੋਂ ਪੈਸੇ ਫੜਨੇ ਆ।
ਹੂੰ।
ਮੁਖੀਆਂ ਨੂੰ ਇਹ ਤਾਂ ਪਤਾ ਵੀ ਸਾਡਾ ਕੈਨੇਡਾ, ਅਮਰੀਕਾ, ਇੰਗਲੈਂਡ ਦਾ ਵੀਜ਼ਾ, ਫਲਾਨੇ ਥਾਂ ਜਹਾਜ਼ ਚੜ੍ਹਨਾ। ਉਹਨਾਂ ਨੂੰ ਇਹ ਨਹੀਂ ਪਤਾ ਜਿਹੜਾ ਸਾਡਾ ਇੱਥੇ ਜਹਾਜ਼ ਡੁੱਬੀ ਜਾਂਦਾ ਉਹਨੂੰ ਕਿਵੇਂ ਬਚਾਉਣਾ। ਨਾਨਕਸਰ ਦੇ ਨੇੜੇ ਜਗਰਾਉਂ 'ਚ ਰੇਪ ਹੋ ਗਿਆ ਹੋਵੇ, ਮੀਡੀਆ 'ਚ ਗੱਲ ਚੱਲੀ ਜਾਂਦੀ ਹੋਵੇ ਕਿ ਮੁਖੀ, ਅਸੀਂ ਮੁਖੀ ਕੋਲੇ ਜਾਈਏ, ਸਾਨੂੰ ਜਾਣਾ ਪਿਆ, ਅਸੀਂ ਬੁੱਢੇ ਦਲ ਦੇ ਮੁਖੀ ਕੋਲੇ ਜਾਣ ਦੇ ਹੱਕਦਾਰ ਹਾਂ।
ਹੂੰ।
ਸਾਡਾ ਫਰਜ਼ ਆ ਅਕਾਲ ਤਖਤ ਸਾਹਿਬ 'ਤੇ ਜਾਣ ਦਾ।
ਵੀਡੀਓ ਵੀਡੀਓ ਤਾਂ ਫਿਰ ਬੁੱਢੇ ਦਲ ਦੇ ਮੁਖੀ ਤੱਕ ਵੀ ਪਹੁੰਚੀਆਂ ਹੋਣਗੀਆਂ, ਵੀਡੀਓ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਵੀ ਪਹੁੰਚੀਆਂ ਹੋਣਗੀਆਂ, ਵੀਡੀਓ ਐਸਜੀਪੀਸੀ ਤੱਕ ਵੀ ਪਹੁੰਚੀਆਂ ਹੋਣਗੀਆਂ। ਕਿਸੇ ਨੇ ਤੁਹਾਡੇ ਤੱਕ ਪਹੁੰਚ ਕੀਤੀ?
ਨਹੀਂ ਕੀਤੀ। ਰੋਣਾ ਹੀ ਇਸ ਗੱਲ ਦਾ ਨਾ, ਯਤੀਮ ਪੁਣਾ ਹੀ ਇਸ ਗੱਲ ਨੂੰ ਸ਼ੋਅ ਕਰ ਰਿਹਾ ਵਾ ਵੀ ਅਸੀਂ ਪਿੱਛੇ ਕਾਰਵਾਈ ਕਰਕੇ ਪਿੱਛੇ ਝਾਕਦੇ, ਪਿੱਛੇ ਅਕਾਲ ਤਖਤ ਸਾਹਿਬ ਤਾਂ ਖਾਲੀ ਦੀਂਦਾ ਸਾਨੂੰ।
ਜਦੋਂ ਜਗਰਾਉਂ ਇਕੱਠ ਕਰਦੇ ਹੋ, ਗੁਰਚਰਨ ਸਿੰਘ ਹੋਣੀ ਤੁਹਾਡੇ ਨਾਲ ਖੜੇ ਨਜ਼ਰ ਆਉਂਦੇ ਨੇ।
ਖੜੇ ਖੜਨਾ ਹੋਰ ਚੀਜ਼ ਹੁੰਦੀ ਹੈ, ਚੱਲਣਾ ਹੋਰ ਚੀਜ਼ ਹੁੰਦੀ ਹੈ। ਐਂ ਤਾਂ ਤੁਸੀਂ ਵੀ ਇੰਟਰਵਿਊ 'ਚ ਬੈਠੇ ਨਜ਼ਰ ਆ ਰਹੇ ਆ, ਪਰ ਤੁਸੀਂ ਸਾਡੇ ਕੇਸਵਾਰ ਨਹੀਂ ਨਾ ਹੋ ਸਕਦੇ। ਜੇ ਸਾਡੇ ਨਾਲ ਉਹ ਘੰਟਾ ਸਟੇਜ 'ਤੇ ਚੜ੍ਹ ਗਏ ਤਾਂ ਮਤਲਬ ਇਹ ਥੋੜ੍ਹੀ ਸਾਡੀ ਸੱਜੀ ਬਾਂਹ ਬਣ ਗਏ।
ਹੂੰ। ਹੂੰ।
ਉਹ ਆਪਦਾ ਫਰਜ਼ ਨਿਭਾਉਣ। ਐਸਜੀਪੀਸੀ ਦੇ ਮੌਜੂਦਾ ਮੈਂਬਰ ਨੇ ਉਹ ਉੱਧਰਲੇ ਏਰੀਏ ਦੇ, ਅਤੇ ਉਹ ਜਦੋਂ ਉਹਨਾਂ ਕੋਲ ਕੇਸ ਆਇਆ ਸੀ ਸਾਨੂੰ ਕਹਿੰਦੇ ਮਹਿਰੋਂ ਸਾਹਿਬ ਬਾਹਰ ਨਿਕਲ ਜਾਓ, ਕੰਮ ਸਾਡਾ ਹੁਣ ਕਰ ਲੈਂਦੇ, ਅਸੀਂ ਖੁਸ਼ ਸੀ।
ਤੁਹਾਡੀ ਕੋਈ ਵੀ ਗੱਲ ਨਹੀਂ ਹੋਈ ਗੁਰਚਰਨ ਸਿੰਘ ਹੋਣਾ ਨਾਲ ਐਸਜੀਪੀਸੀ ਦੇ ਬਤੌਰ?
ਹੋਈ ਸੀ। ਮੈਂ ਕਿਹਾ ਗੁਰਚਰਨ ਸਿੰਘ ਜੀ, ਤੁਸੀਂ ਸਾਥੋਂ ਵੱਡੇ ਆ, ਸਾਡੇ ਪਿਓਆਂ ਦੀ ਥਾਂ ਵਾ, ਫਲਾਨੀ ਕੁੜੀ ਤੁਹਾਡੇ ਮੂਹਰੇ ਬੈਠੀ ਆ, ਇੱਕ ਰੋ ਰਹੀ ਆ, ਉਹ ਉਹਦਾ ਪਿਓ ਆ, ਉਹਦਾ ਚਾਚਾ ਤਾਇਆ, ਉਹ ਦੋ ਸਕੇ ਭਰਾ ਖੜੇ ਆ, ਮਾਂ ਘਰੇ ਆ, ਕੁੜੀ ਆਪਦੇ ਮੂੰਹ ਕਹਿ ਰਹੀ ਆ ਵੀ ਮੇਰਾ ਰੇਪ ਹੋਇਆ।
ਹੂੰ
ਮੈਂ ਕਿਹਾ ਇਹਨਾਂ ਨੂੰ ਕਹੋ ਵੀ ਇੱਥੇ ਲੈਟਰ ਤੇ ਲਿਖਣ ਵੀ ਫਲਾਨਾ ਆ ਨਾਂ ਕੁੜੀ ਦਾ ਤੇ ਰੇਪ ਹੋਇਆ ਬਾਬੇ ਤੇ, ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਇੱਕ ਪਰਚਾ ਦਰਜ ਕੀਤਾ ਜਾਵੇ।
ਹੂੰ
ਤੇ ਜੋ ਗੁਰਚਰਨ ਸਿੰਘ ਗਰੇਵਾਲ ਨੇ ਜਵਾਬ ਦੇਤਾ, ਮੈਂ ਤਾਂ ਇਹ ਲਿਖ ਸਕਦਾ ਵੀ ਬਹੁਤ ਮਾੜੀ ਘਟਨਾ ਵਾਪਰੀ ਆ ਤੇ ਸਖਤ ਕਾਰਵਾਈ ਹੋਵੇ ਤੇ ਅੰਮ੍ਰਿਤਪਾਲ ਸਿੰਘ ਹੋਣਾ ਤੇ ਕੋਈ ਕਾਰਵਾਈ ਨਾ ਹੋਵੇ। ਮੈਂ ਸਿੰਘ ਆ, ਨਿਹੰਗ ਸਿੰਘ ਆ, ਮੇਰੇ ਤੇ ਕਾਰਵਾਈ ਕਰਨ ਦੀ ਮੈਂ ਮੇਰੇ ਬੰਗਾ ਪਾਈਆਂ ਵੀ ਐਸਜੀਪੀਸੀ ਆ ਕੇ ਮੇਰੀ ਰੱਖਿਆ ਕਰੇ। ਗੁਰਚਰਨ ਸਿੰਘ ਗਰੇਵਾਲ ਨੂੰ ਇਹ ਮਹਿਸੂਸ ਹੋਇਆ ਵੀ ਅੰਮ੍ਰਿਤਪਾਲ ਸਿੰਘ ਨੂੰ ਪ੍ਰੋਟੈਕਸ਼ਨ ਦੀ ਲੋੜ ਆ, ਵੀ ਮੈਂ ਇਹਦੀ ਰਾਖੀ ਰੱਖਾਂ। ਜੇ ਇੱਕ ਨਿਹੰਗ ਸਿੰਘ ਨੂੰ ਲੋੜ ਪੈ ਗਈ ਨਾ ਕਿਸੇ ਦਿਨ ਵੀ ਪਜਾਮੀ ਵਾਲੀ ਸਾਡੀ ਰਾਖੀ ਰੱਖਣ, ਫਿਰ ਬਾਣੇ ਦਾ ਤਾਂ ਦਾਗ ਲੱਗ ਜੂ। ਅਸੀਂ ਤਾਂ ਆਪਦੀ ਆਪ ਹੀ ਪਕਾਉਣੀ ਆ, ਆਪਦੀ ਆਪ ਹੀ ਖਾਣੀ ਆ, ਤੁਹਾਡਾ ਜਿਹੜਾ ਫਰਜ਼ ਆ ਉਹ ਤੁਸੀਂ ਨਿਭਾਓ। ਪਰ ਉਹਨਾਂ ਨੇ ਜਵਾਬ ਦਿੱਤਾ।
ਜਿਸ ਤਰੀਕੇ ਦੇ ਨਾਲ ਇਸ ਕੁੜੀ ਦਾ ਤੁਸੀਂ ਸਾਥ ਦੇ ਰਹੇ ਸੀ, ਕਿਹਾ ਜਾ ਰਿਹਾ ਕਿ ਕੁੜੀ ਦਾ ਯੂ ਟਰਨ ਹੋਇਆ, ਅੱਗੇ ਤੋਂ ਕਿਸੇ ਦੇ ਨਾਲ ਖੜੋਗੇ?
ਖੜਾਂਗੇ ਜੀ। ਯੂ ਟਰਨ ਹੋਇਆ, ਸਾਨੂੰ ਸੁਨੇਹੇ ਹੀ ਮਿਲੇ ਆ, ਕੁੜੀ ਸਾਹਮਣੇ ਤਾਂ ਨਹੀਂ ਆਈ। ਕੁੜੀ ਸਾਹਮਣੇ ਲਿਆਵੇ ਪੁਲਿਸ, ਤੇ ਕੁੜੀ ਜੇ ਮੁੱਕਰਦੀ ਆ ਵੀ ਮੇਰੀ ਪਿਸਤੌਲ ਦੀ ਨੋਕ ਤੇ ਅੰਮ੍ਰਿਤ ਨੇ ਬਿਆਨ ਦਵਾਏ ਆ, ਤੇ ਸਾਥੋਂ ਵੀਡੀਓ ਲੈ ਲੈਣ, ਬਿਆਨ ਕਿਵੇਂ ਹੋਏ ਆ।
ਹੂੰ
ਪੁਲਿਸ ਨੂੰ ਅੰਮ੍ਰਿਤਪਾਲ ਸਿੰਘ ਨੂੰ ਕਰਾ ਪਤਾ ਨਹੀਂ, ਜਿੱਦੇ ਬਿਆਨ ਹੋ ਰਹੇ ਸੀ ਵੀਡੀਓ ਉਹਦੇ ਰਿਕਾਰਡਿੰਗ ਤੇ ਤੇ ਅੰਮ੍ਰਿਤਪਾਲ ਸਿੰਘ ਕੋਲੇ ਖੜਾ ਸੀ, ਅਸੀਂ ਵੀਡੀਓ ਬਣਾ ਲਈਆਂ।
ਹੂੰ
ਲੇਡੀ ਪੁਲਿਸ ਇਨਕੁਆਇਰੀ ਕਰ ਰਹੀ ਆ, ਐਸਐਚਓ ਮੌਜੂਦਾ ਨਾਲ ਅੰਮ੍ਰਿਤਪਾਲ ਸਿੰਘ ਚੱਲ ਰਿਹਾ ਵਾ, ਕੁੜੀ ਨੂੰ ਪੁਲਿਸ ਦੀ ਗੱਡੀ 'ਚ ਲੈ ਕੇ ਜਾਂਦੇ ਆ, ਡੇਰੇ ਦੀ ਛਾਣਬੀਣ ਹੁੰਦੀ ਆ, ਜਗਰਾਉਂ ਥਾਣੇ ਦੇ ਵਿੱਚ ਕੁੜੀ ਦੇ ਬਿਆਨ ਹੁੰਦੇ ਆ। ਪਿਸਤੌਲ ਕਿੱਥੇ ਆ ਬਈ? ਜੇ ਮੈਂ ਪਿਸਤੌਲ ਕੁੜੀ ਦੇ ਕੰਨ ਨੂੰ ਲਾਇਆ ਤੇ ਫਿਰ ਅੰਮ੍ਰਿਤਪਾਲ ਐਸਐਚਓ ਨੇ ਮੈਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਮੈਂ ਮੈਂ ਜਗਰਾਉਂ ਬਾਅਦ ਚ ਗਿਆ, ਪਹਿਲੋਂ ਕੁੜੀ ਮਹਿਰੋਂ ਗਈ ਆ ਮਦਦ ਲੈਣ।
ਬਾਬੇ ਹੂੰ
ਮੈਂ ਜਗਰਾਉਂ ਬਾਅਦ ਚ ਗਿਆ, ਪਹਿਲੋਂ ਕੁੜੀ ਨੇ WhatsApp ਤੇ ਵੀਡੀਓ ਬਣਾ ਕੇ ਆਪਦੇ ਬਿਆਨ ਦਿੱਤੇ ਮੈਨੂੰ, ਤੁਹਾਨੂੰ ਵੀਡੀਓ ਭੇਜਤੀਆਂ।
ਹੂੰ
ਫੇਰ ਮੈਂ ਜਾ ਕੇ ਜਗਰਾਉਂ ਗਿਆ ਵੀ ਭੈਣੇ ਸਾਡੇ ਘਰੇ ਗਏ ਸੀ, ਕੀ ਚੱਕਰ ਆ? ਉਹਨੇ ਦੱਸਿਆ, ਆਪਦੇ ਮੂੰਹੋਂ ਬੋਲ ਰਹੀ ਆ। ਨਾ ਤਾਂ ਮਹਿਰੋਂ ਉਹਨੇ ਤੇ ਤੋਪ ਬੀੜੀ ਸੀ, ਨਾ WhatsApp ਤੇ ਤੋਪ ਬੀੜੀ ਆ, ਨਾ ਜਗਰਾਉਂ ਆ ਕੇ ਉਹਦੇ ਕੰਨ ਨੂੰ ਪਿਸਤੌਲ ਲਾ ਲਿਆ। ਰੇਪ ਹੋਇਆ ਮੰਨੀ ਆ, ਬਾਬਾ ਮੰਨਿਆ, ਸਰਵਿਸ ਹੋਊਗੀ, ਬਾਬੇ ਦੇ ਬਿਆ ਕੁੜੀ ਦੇ ਬਿਆਨਾਂ ਤੇ ਪਰਚਾ ਦਰਜ ਹੋ ਗਿਆ, ਤੇ ਅੱਜ ਮਹਿਰੋਂ ਵਾਲੇ ਨੇ ਦੋਵੇਂ ਕਿਡਨੈਪ ਕਰ ਲਏ। ਕਿੱਥੋਂ ਦੀ ਕਾਨੂੰਨ ਆ?
ਹੂੰ ਬਾਬੇ ਤੇ ਇੱਕ ਪਰਚਾ ਹੋਰ ਦਰਜ ਹੋਇਆ ਬੀਤੇ ਦਿਨ।
ਹਾਂ, ਕਰਵਾਇਆ ਮੋਗੇ 'ਚ। ਪਰਸ
ਮੋਗੇ 'ਚ ਪਰਚਾ ਦਰਜ ਕਿਉਂ ਹੁੰਦਾ?
ਮੋਗੇ 'ਚ ਪਰਚਾ, ਮੋਗੇ ਦੇ ਵਿੱਚ ਕਾਂਡ ਹੋਇਆ ਸੀ ਤਾਂ ਪਰਚਾ ਕਰਾਇਆ। ਦੇਖੋ, ਜੇ ਤੁਹਾਡੀ ਸੱਚੀ ਸੁੱਚੀ ਲੜਾਈ ਆ, ਤੁਸੀਂ ਸੱਚੇ ਬੰਦੇ ਆ ਨਾ, ਜਿਹੜੀ ਧਰਤੀ ਤੁਹਾਨੂੰ ਰਾਹ ਦਊਗੀ। ਸੱਚੇ ਆ ਤਾਂ ਸੱਚੇ ਆ ਤਾਂ ਤੁਹਾਨੂੰ ਮੌਤ ਦਾ ਡਰ ਨਹੀਂ, ਸੱਚੇ ਆ ਤਾਂ ਤੁਹਾਨੂੰ ਨਹੀਂ ਪਤਾ ਗਾ ਐਸਐਸਪੀ, ਡੀਐਸਪੀ, ਡੀਜੀਪੀ ਜਾਂ ਮੁੱਖ ਮੰਤਰੀ ਖੜਾ। ਸੱਚੇ ਆ ਤਾਂ ਸਤਵੰਤ ਸਿੰਘ, ਬੇਅੰਤ ਸਿੰਘ ਹੁਣੀ ਸੱਚੇ ਸੀ, ਉਹਨਾਂ ਨੇ ਨਹੀਂ ਵੇਖਿਆ ਇੰਦਰਾ ਖੜੀ ਆ ਸਾਹਮਣੇ।
ਹੂੰ
ਭਾਈ ਸੁੱਖਾ ਸਿੰਘ ਹੁਣਾਂ ਨੇ ਨਹੀਂ ਵੇਖਿਆ ਜਨਰਲ ਵਿੱਦਿਆ ਖੜਾ ਵਾ।
ਹੂੰ
ਤੇ ਸਾਨੂੰ ਵੀ ਨਹੀਂ ਦੀਂਦੇ ਇਹ ਵੱਡੇ ਅਫਸਰ। ਕਿਉਂ? ਸੱਚੇ ਆ। ਲੜਕੀ ਦਾ ਰੇਪ ਹੋਇਆ, ਐਸਐਸਪੀ ਕੋਲੇ ਗਈ ਆ ਪਰਿਵਾਰ ਸਮੇਤ, ਐਸਐਸਪੀ ਨੇ ਐਪਲੀਕੇਸ਼ਨ ਹੀ ਨਹੀਂ ਪੜ੍ਹੀ।
ਐਸ ਐਚ ਓ ਕੋਲੇ ਜਾਓ, ਐਸ ਐਚ ਓ ਕਹਿੰਦਾ ਡੀ ਐਸ ਪੀ ਕੋਲੇ ਜਾਓ, ਡੀ ਐਸ ਪੀ ਕਹਿੰਦਾ ਮੈਂ ਪਰਚਾ ਨਹੀਂ ਕਰਨਾ। ਪਰਿਵਾਰ ਕੀ ਕਰੇ? ਕੁਵਾਰੀ ਲੜਕੀ ਦਾ ਰੇਪ ਹੋਇਆ, ਪਿਓ ਦਰ ਦਰ ਤੇ ਠੋਕਰਾਂ ਖਾਂਦਾ ਤੁਰਿਆ ਫਿਰਦਾ। ਮੈਂ ਬਾਣਾ ਲਾਹ ਕੇ ਪੱਗ ਬੰਨ੍ਹ ਕੇ ਘਰੇ ਗਿਆ ਰਾਤ ਨੂੰ ਕੁੜੀ ਦੇ ਬੈੱਡਾਂ ਤੇ ਬੈਠੀ ਪੁੱਛਿਆ, ਰੋ ਪਈ, ਵੀਰੇ ਮੇਰਾ ਰੇਪ ਹੋਇਆ।
ਹੂੰ।
ਇੱਕ ਵਾਰੀ ਨਹੀਂ ਹੋਇਆ, ਹਫ਼ਤੇ 'ਚ ਦੋ ਵਾਰੀ ਹੁੰਦਾ ਸੀ, ਛੇ ਮਹੀਨੇ ਹੋ ਗਏ।
ਉਸ ਵਕਤ ਕੀ ਬੀਤਦੀ ਹੈ ਜਦੋਂ ਕੋਈ ਧੀ ਸਾਹਮਣੇ ਬੈਠ ਕੇ ਇਸ ਤਰ੍ਹਾਂ ਦੀ ਗੱਲ ਦੱਸਦੀ ਹੈ ਕਿ ਮੇਰੇ ਨਾਲ ਆਹ ਕੁਝ ਹੋਇਆ?
ਜੇ ਤਾਂ ਤੁਸੀਂ ਪਹਿਲੀ ਵਾਰੀ ਸੁਣੋਗੇ ਤੁਹਾਨੂੰ ਬਹੁਤ ਗੁੱਸਾ ਚੜੂਗਾ ਜਾਂ ਤੁਹਾਡਾ ਖੂਨ ਉਬਾਲੇ ਮਾਰੂਗਾ। ਸਾਡੇ ਕੋਲ ਤਾਂ ਰੋਜ਼ ਗੱਲਾਂ ਬਾਤਾਂ ਹੁੰਦੀਆਂ, ਕਈ ਝੂਠੀਆਂ ਵੀ ਨਿਕਲ ਆਉਂਦੀਆਂ। ਅਠਾਰਾਂ ਦਿਨ ਦਿੱਤੇ ਸੀ ਉਹਨਾਂ ਨੂੰ ਇਸ ਗੱਲ ਨੂੰ ਸੋਚਣ ਵਾਸਤੇ ਵੀ ਰੇਪ ਹੋਇਆ, ਖੜੋਗੇ ਬਦਲਦੇ ਤਾਂ ਨਹੀਂ, ਸਿਰ ਲੈ ਜੇ ਬਦਲਣਾ ਨਹੀਂ, ਸਿਵਿਆਂ 'ਚ ਲਾਸ਼ ਪਈ ਵੀ ਕਵੇ ਮੇਰਾ ਰੇਪ ਹੋਇਆ, ਉੱਤੇ ਤੁਰਾਂਗੇ ਨਾਲ।
ਹੂੰ।
ਉਹ ਕਹਿੰਦੀ ਹਾਂ। ਗੱਡੀ ਗਈ ਆ ਕੁੜੀ ਤੇ ਕੁੜੀ ਦੇ ਭਰਾ ਤੇ ਚਾਚੇ ਤਾਏ ਸਭ ਚੱਕੇ ਆ, ਨਾਲ ਆਏ ਆ। ਕੁੜੀ ਦੇ ਸਕੇ ਭਰਾਵਾਂ ਨੇ ਜਾ ਕੇ ਕੁੜੀ ਮੋਗੇ ਐਡਮਿਟ ਕਰਾਤੀ। ਅਸਲ ਦੇ ਵਿੱਚ ਗੱਲ ਇਹ ਆ ਵੀ ਜਦੋਂ ਘਰੇ ਗਏ ਸੀ, ਸਾਰੀ ਗੱਲਬਾਤ ਮੰਨ ਲੱਗੀ ਕੁੜੀ।
ਹੂੰ।
ਮੈਂ ਕਿਹਾ ਬਾਬਾ ਵੀਹ ਲੱਖ ਰੁਪਈਆ ਕੈਸ਼ ਦਿੰਦਾ, ਬਿਆਨ ਦੇਣੇ ਉਹਦੇ ਉਲਟ? ਕਹਿੰਦੇ ਨਹੀਂ। ਮੈਂ ਕਿਹਾ ਜੇ ਪਰਚਾ ਕਰਾਉਂਗੇ ਹੋ ਸਕਦਾ ਤੁਹਾਡਾ ਘਰ ਵੀ ਵਿਕ ਜੇ।
ਹੂੰ।
ਕਹਿੰਦੀ ਵਿਕ ਜੇ ਤਾਂ ਵਿਕ ਜੇ। ਫੇਰ ਤੁਰੇ ਆ, ਸਾਰੀ ਕਹਾਣੀ ਬਸ ਸੁਣ ਲਈ ਉਹਦੀ। ਤੇ ਮੈਂ ਉਹਨੂੰ ਕਹਤਾ ਭੈਣੇ ਜਗਰਾਉਂ 'ਚ ਤਾਂ ਪਰਚਾ ਹੋਣਾ ਨਹੀਂ। ਕਈ ਵਕੀਲਾਂ ਦੀ ਸਲਾਹ ਲਈ ਵੀ ਚੰਡੀਗੜ੍ਹੋਂ ਕਰਾ ਕੇ ਗਏ ਹਿਸਾਬ ਨਾਲ। ਉਹ ਕਹਿੰਦੇ ਵੀ ਜਦੋਂ ਜਗਰਾਉਂ ਦੇ ਕੋਰਟ 'ਚ ਪੇਸ਼ ਕਰੋ ਤੇ ਉੱਥੇ ਕਿੱਥੇ ਚੱਲਣ ਦੇਣੀ ਸੀ। ਪਾਣੀ ਪੀਤਾ, ਤੁਰਨ ਲੱਗੇ ਆ ਤੇ ਵੈਸੇ ਹੀ ਮਨ ਦੇ ਵਿੱਚ ਇੱਕ ਖਿਆਲ ਆਇਆ, ਸਾਰੇ ਬਾਹਰ ਕੱਢਤੇ ਮੈਂ ਕਮਰੇ 'ਚੋਂ। ਮੈਂ ਕਿਹਾ ਭੈਣੇ ਤੇਰੀ ਨਾ ਇੱਕ ਰਿਕਾਰਡਿੰਗ ਸੁਣੀ ਆ ਤੇ ਤੂੰ ਇੱਕ ਹੋਟਲ 'ਚ ਵੀ ਗਈ ਸੀ, ਇਹ ਝੂਠ ਬੋਲਿਆ ਮੈਂ।
ਹੂੰ। ਹੂੰ।
ਕਹਿੰਦੀ ਵੀਰੇ ਇੱਕ ਵਾਰੀ ਗਏ ਸੀ ਮੋਗੇ ਹੋਟਲ 'ਚ। ਮੈਂ ਅੰਦਰੋਂ ਪੂਰਾ ਆਏ ਆ ਵੀ ਜਿਵੇਂ ਸਾਹ ਚੱਲ ਪਏ ਹੁਣ ਲਾਸ਼ ਦੇ, ਅਸੀਂ ਮਰੇ ਪਏ ਸੀ ਬਾਈ।
ਹੂੰ।
ਮੈਂ ਕਿਹਾ ਵੀ ਪੱਕਾ ਪਤਾ ਨਾ ਤੈਨੂੰ? ਮੈਂ ਕਿਹਾ ਚੇਤਾ ਨਾ? ਮੈਂ ਕਿਹਾ ਮੈਨੂੰ ਵੀ ਚੇਤਾ, ਮੈਂ ਤੈਨੂੰ ਦਿਖਾ ਦਿੰਦਾ। ਮੈਂ ਤੇਰੇ ਤੋਂ ਤਾਂ ਨਹੀਂ ਪੁੱਛਦਾ, ਮੈਂ ਤੇਰੇ ਭਰਾ ਨੂੰ ਰਿਕਾਰਡਿੰਗ ਭੇਜ ਦੇਣੀ ਆ ਉਹ। ਕਹਿੰਦੀ ਵੀਰੇ ਮੈਨੂੰ ਪਤਾ ਵੀ ਮੈਂ ਕਿੰਗਡਮ ਹੋਟਲ 'ਚ ਗਈ ਸੀ,
ਹੂੰ।
ਤਰੀਕ ਨਹੀਂ ਪਤਾ, ਹੋ ਸਕਦਾ ਦੋ ਤਿੰਨ ਮਹੀਨੇ ਚਾਰ ਹੋ ਗਏ ਹੋਣ। ਮੈਂ ਕਿਹਾ ਹੋਟਲ ਕਿਹੜੇ? ਕਿੰਗਡਮ। ਪੱਕੀ ਗੱਲ ਆ? ਹਾਂ। ਬੈਠ ਇੱਥੇ। ਮੈਂ ਕਿਹਾ ਰਾਤ ਦੇ ਦਸ ਗਿਆਰਾਂ ਵਜੇ ਅਸੀਂ ਗੱਡੀ ਚੱਕੀ ਮੋਗੇ ਆ ਗਏ। ਸਾਰਾ ਕੁਝ ਪਤਾ ਕੀਤਾ। ਸਵੇਰ ਆਈ, ਸਵੇਰੇ ਉੱਠਣ ਸਾਰ ਕਿੰਗਡਮ ਹੋਟਲ ਦੇ ਮੈਨੇਜਰ ਨੂੰ ਮੈਂ ਫੋਨ ਲਾਉਣਾ। ਮੈਂ ਕਿਹਾ ਯਾਰ ਪਤਾ ਕਰਿਓ ਮਾੜਾ ਜਿਹਾ, ਦੋ ਕੁ ਮਹੀਨੇ ਕੋਈ ਬਲਜਿੰਦਰ ਸਿੰਘ ਆਇਆ ਸੀਗਾ। ਕਹਿੰਦੇ ਯਾਰ ਜੇ ਤਰੀਕ ਦੱਸੋਗੇ ਤਾਂ ਪਤਾ ਕਰਾਂਗੇ।
ਹੂੰ।
ਤੇ ਮੈਂ ਕਿਹਾ ਵੇਖ ਲਓ ਡਿਟੇਲ ਕੱਢ ਲਓ। ਕਹਿੰਦੇ ਇਹ ਹੋਟਲ ਆ, ਹੋਟਲ ਦਾ ਮਾਲਕ ਇੰਗਲੈਂਡ 'ਚ ਰਹਿੰਦਾ, ਉੱਥੋਂ ਦਾ ਉਹ ਨਿਵਾਸੀ ਆ, ਉਹਨਾਂ ਤੋਂ ਆਗਿਆ ਲਵਾਂਗੇ ਤੇ ਹੋਟਲ ਦੀ ਡਿਟੇਲ ਦੇ ਸਕਦੇ ਆ।
ਹੂੰ।
ਮੈਂ ਕਿਹਾ ਆਗਿਆ ਵੀ ਆਉਂਦੀ ਆ ਤੁਹਾਨੂੰ, ਫੋਨ ਕੱਟ।
ਹੂੰ।
ਮੈਂ ਤੇ ਨਾਲ ਦੇ ਸਿੰਘ ਚੱਕੀ ਗੱਡੀ ਹੋਟਲ 'ਚ ਉੱਠ ਗਏ।
ਮੈਂ ਕਿਹਾ ਜੇ ਤੁਹਾਨੂੰ ਆਗਿਆ ਦੀ ਲੋੜ ਆ ਤੇ ਫਿਰ ਦੱਸੋ। ਤੇ ਜਦੋਂ ਸਾਹਮਣੇ ਜਾ ਕੇ ਵੇਖਿਆ ਤੇ ਉਹ ਇੱਕ ਦਿਨ ਪਹਿਲਾਂ ਹੀ ਹੋਟਲ ਦਾ ਮੁਖੀ ਇੰਗਲੈਂਡ ਤੋਂ ਆਇਆ ਸੀ।
ਹੂੰ।
ਉਹ ਸਾਡੇ ਸਿੰਘ ਦਾ ਸਕਾ ਮਾਮਾ।
ਹੂੰ।
ਪੈਰੀ ਹੱਥ ਲਾਏ ਉਹਨੇ ਵੀ, ਚਲੋ ਆਪਾਂ ਵੀ ਲਾਤੇ, ਮਾਮਾ ਤਾਂ ਮਾਮਾ ਹੀ ਆ। ਉਹ ਉਹਨੂੰ ਉੱਧਰ ਲੈ ਗਿਆ ਤੇ ਮੈਂ ਕਿਹਾ ਜੀ ਕੁਛ ਪੁੱਛਣਾ ਸੀ, ਤੇ ਉਹਨੇ ਕਹਿਤਾ ਰੱਬੀ ਕੁਦਰਤੀ ਪੁੱਛ ਲਓ ਕੀ ਆ, ਦੱਸ ਦਿਓ ਜਿਹੜਾ ਕੋਈ ਪੁੱਛਦੇ ਆ। ਖੋਲਿਆ ਕੰਪਿਊਟਰ ਕੰਪਾਟਰ ਜਾਂ ਉਹਦਾ ਪੂਰਾ ਐਨ ਨਿਚੋੜਤਾ ਛੇ ਮਹੀਨਿਆਂ ਦਾ। ਜਦੋਂ ਕੁਦਰਤੀ ਬਾਈ ਕੁਦਰਤੀ ਛੇ ਤਰੀਕ ਪੰਜਵੇਂ ਮਹੀਨੇ ਦੀ ਤੇ ਲਿਖਿਆ ਬਲਜਿੰਦਰ ਸਿੰਘ, ਨਾਲ ਕੁੜੀ ਆਈ ਆ, ਉਹਦਾ ਨਾਂ ਆਹਾ।
ਹੂੰ।
ਫੇਰ ਮੈਂ ਦੋ ਵਾਰੀ ਪੜ੍ਹਿਆ, ਫੇਰ ਮੈਂ ਪੜ੍ਹਿਆ, ਫੇਰ ਮੈਂ ਰੂਮ ਵੇਖਿਆ ਛੇ ਸੌ ਇੱਕ ਸੌ ਛੇ ਨੰਬਰ।
ਹੂੰ।
ਫੇਰ ਮੈਂ ਲਾਇਆ ਕੁੜੀ ਨੂੰ ਫੋਨ, ਮੈਂ ਕਿਹਾ ਭੈਣੇ ਪੰਜਵੇਂ ਮਹੀਨੇ ਦੀ ਛੇ ਤਰੀਕ ਨੂੰ ਦੁਪਹਿਰੇ ਬਾਰਾਂ ਵਜੇ ਤੋਂ ਬਾਅਦ ਤੁਸੀਂ ਹੋਟਲ ਦੇ ਵਿੱਚ ਆਏ ਆ ਤੇ ਇੱਕ ਸੌ ਛੇ ਨੰਬਰ ਕਮਰਾ ਸੀ। ਕਹਿੰਦੀ ਹਾਂ। ਮੈਂ ਕਿਹਾ ਜੁੱਲੀ ਵੈਤਰਾ ਚੱਕ ਕੇ ਦਾਖਲ ਹੋ ਜਾਓ। ਕਹਿੰਦੀ ਮੇਰੇ ਬਹੁਤ ਦਰਦ ਹੁੰਦਾ, ਜਗਰਾਉਂ ਵਾਲੇ ਤਾਂ ਹਸਪਤਾਲ ਦੇ ਵਿੱਚ ਮੈਨੂੰ ਬਾਬੇ ਨੇ ਰਹਿਣ ਹੀ ਨਹੀਂ ਦੇਣਾ।
ਕੁੜੀ ਕੁੜੀ ਪ੍ਰੈਗਨੈਂਟ ਹੈ?
ਨਹੀਂ ਪ੍ਰੈਗਨੈਂਟ ਨਹੀਂ ਹੈ, ਜਿਹਦੇ ਨਾਲ ਰੇਪ ਹੋਇਆ ਹੁਣ ਉਹੀ ਸਮਝ ਸਕਦੇ ਆ ਨਾ।
ਹੂੰ।
ਮੈਂ ਕਿਹਾ ਮੇਰੇ ਕੋਲੇ ਅੱਠ ਵੀਡੀਓ ਤੁਹਾਡੀਆਂ। ਕਹਿੰਦੀ ਮੈਨੂੰ ਪਤਾ। ਮੈਂ ਫਿਰ ਸੈਂਪਲ ਜਿਹਾ ਭੇਜਿਆ ਉਹਨਾਂ ਨੂੰ ਇੱਕ।
ਹੂੰ।
ਕਹਿੰਦੀ ਮੇਰੇ ਕੋਲ ਹੀ ਹੈ। ਸਹਿਮਤ ਨਹੀਂ ਕਹਿੰਦੀ ਮੈਂ। ਵੀਰੇ ਕਹਿੰਦੇ ਸਾਡੇ ਘਰੇ ਕਲੇਸ਼ ਰਹਿੰਦਾ ਸੀ, ਮੇਰਾ ਭਰਾ ਨਸ਼ਾ ਕਰਦਾ, ਬਾਬੇ ਦੇ ਪ੍ਰਤੀ ਸਾਡੇ ਕੋਲੇ ਆਸਥਾ ਸੀ, ਅਸੀਂ ਗੁਰੂ ਘਰ ਨੂੰ ਮੰਨਦੇ ਹਾਂ। ਮੈਂ ਕਿਹਾ ਬਾਬਾ ਜੀ ਵੀ ਭਰਾ ਲੜਦਾ ਵੀ ਤੁਹਾਡੇ ਕੋਲੇ ਆਉਂਦਾ ਜਾਂਦਾ, ਤੁਸੀਂ ਇਹਨੂੰ ਸਮਝਾਓ, ਪਰ ਇਹਨੂੰ ਦੱਸਿਓ ਨਾ। ਮੈਂ ਕਿਹਾ ਨਹੀਂ ਮੇਰੇ ਨਾਲ ਘਰੇ ਜਾ ਕੇ ਲੜੂਗਾ। ਬਾਬਾ ਕਹਿੰਦਾ ਵੀ ਆਪਾਂ ਡਰੋਲੀ ਭਾਈ ਅਰਦਾਸ ਕਰੇ ਆਉਂਦੇ ਹਾਂ, ਉੱਥੇ ਅਰਦਾਸ ਸੁਣੀ ਜਾਂਦੀ ਹੈ।
ਹੂੰ।
ਲੜਕੀ ਹੁਣ ਜਿਹਦੇ ਤੇ ਬੀਤ ਰਹੀ ਹੈ ਉਹ ਕਹਿੰਦੀ ਜੇ ਮੇਰੀ ਅਰਦਾਸ ਕਰਨਾ ਘਰੋਂ ਕਲੇਸ਼ ਨਿਕਲਦਾ ਤੇ ਚੱਲਦੇ ਆ।
ਹੂੰ।
ਗਏ ਆ ਤੇ ਰਾਹ 'ਚ ਰੁਕੇ ਆ ਕੌਫੀ ਕਾਫੀ ਚਾਹ ਪੀਣ ਦੇ ਬਹਾਨੇ, ਨਾਲ ਸੇਵਾਦਾਰ ਆ ਇੱਕ ਚਰਨਜੀਤ ਸਿੰਘ। ਹੋਟਲ ਬਾਬੇ ਨੇ ਬੁੱਕ ਕਰਾ ਲਿਆ। ਬਸ ਕਹਿੰਦੀ ਫਿਰ ਉਹਦੇ ਉਹ ਮੇਰੀ ਮੌਤ ਦਾ ਦਿਨ ਤੇ ਪਹਿਲਾਂ ਮੈਨੂੰ ਇਹਨੇ ਕੁੱਟਿਆ ਤੇ ਮੇਰਾ ਕੋਈ ਵੱਸ ਨਹੀਂ ਚੱਲਿਆ ਤੇ ਇਹਨੇ ਸਰੀਰਕ ਸੰਬੰਧ ਬਣਾਏ, ਮੇਰੀ ਵੀਡੀਓ ਵੀ ਬਣਾਈ ਆ ਬੈੱਡਾਂ ਤੇ ਪਈ ਦੀ।
ਹੂੰ।
ਹੁਣ ਮੈਂ ਤਾਂ ਆਪਦੇ ਭਰਾ ਦੀ ਜ਼ਿੰਦਗੀ ਲਈ ਇਹਦੇ ਕੋਲੇ ਗਈ ਸੀ, ਇਹ ਕਹਿੰਦਾ ਮੈਂ ਮਰਵਾ ਦੂੰ। ਮੈਂ ਆਪਦੀ ਪੱਤ ਇੱਜ਼ਤ ਲਈ ਤੁਰੀ ਫਿਰਦੀ ਸੀ, ਇਹ ਕਹਿੰਦੀ ਮੈਂ ਕਹਿੰਦਾ ਮੈਂ ਰੋਲ ਦੂੰ। ਮੈਂ ਕਿਵੇਂ ਨਾ ਸਹਿਮਤ ਹੋਵਾਂ। ਕਹਿੰਦੀ ਅੱਠੇ ਵੀਡੀਓ ਤੇਰੇ ਕੋਲ ਹੈਗੀਆਂ, ਮੈਨੂੰ ਪਤਾ, ਕੈਮਰੇ 'ਚੋਂ ਕੱਢ ਲਈਆਂ ਤੁਸੀਂ, ਪਰ ਮੈਂ ਉਹਦੇ 'ਚੋਂ ਸਹਿਮਤ ਨਹੀਂ ਹੈ।
ਹੂੰ।
ਮੈਨੂੰ ਆਪਦੇ ਭਰਾ ਦੀ ਜਾਨ ਦਾ ਫਿਕਰ ਤੇ ਆਪਦੀ ਪਿਓ ਦੀ ਪੱਗ ਦਾ ਫਿਕਰ ਸੀ। ਤੂੰ ਮੇਰੇ ਨਾਲ ਖੜ ਮੇਰਾ ਭਰਾ ਬਣ ਕੇ, ਕਹਿੰਦੀ ਮੈਂ ਤੇਰੇ ਨਾਲ ਖੜੂ। ਮੈਂ ਕਿਹਾ ਵੀ ਭਰਾ ਬਣ ਕੇ ਮੈਂ ਖੜੂੰਗਾ ਨਹੀਂ, ਮੈਂ ਤਾਂ ਭਰਾ ਬਣ ਕੇ ਬੈਠਾ ਤੇਰੇ ਕੋਲੇ ਤੇ ਤੈਨੂੰ ਮੈਂ ਕਹਿ ਰਿਹਾ ਵੀ ਚੱਲ ਆਪਾਂ ਚੱਲ ਗਏ। ਫਿਰ ਸਾਡੇ ਨਾਲ ਰਾਤ ਨੂੰ ਤੁਰੀ ਆ ਉਹ ਵਿਚਾਰੀ।
ਪਰਚਾ ਦਰਜ ਹੋ ਗਿਆ ਤੇ ਆਹ ਵੀਡੀਓ ਆ ਗਈ, ਹੁਣੇ ਰਿਮਾਂਡ ਤੇ ਲੈ ਕੇ ਆਏ ਆ।
ਹੂੰ ਜਦੋਂ ਬਾਬਾ ਹੁਣ ਬਾਹਰ ਆਉਂਦਾ ਫਿਰ ਮੁਲਾਕਾਤ ਕਰੋਗੇ ਬਾਬੇ ਦੇ ਨਾਲ?
ਹੂੰ ਸਤਿ ਸ੍ਰੀ ਅਕਾਲ ਤਾਂ ਬੁਲਾ ਕੇ ਹੀ ਆਉਂਗਾ।
ਗੁੱਸਾ ਹੈ ਮਨ 'ਚ ਹਜੇ?
ਗੁੱਸਾ ਓਨਾ ਹੁਣ ਬਾਬੇ ਪ੍ਰਤੀ ਨਹੀਂ ਹੈ ਜਿੰਨਾ ਹੁਣ ਪ੍ਰਸ਼ਾਸਨ ਪ੍ਰਤੀ ਹੈ। ਸਮਝ ਗਏ ਨਾ ਤੁਸੀਂ?
ਹੂੰ
ਓਨਾ ਬਾਬੇ ਪ੍ਰਤੀ ਬਾਬੇ ਪ੍ਰਤੀ ਗੁੱਸਾ ਹੈ। ਜਦੋਂ ਗੁਨਾਹਗਾਰ ਨੇ ਗੁਨਾਹ ਕਬੂਲ ਕਰ ਲਿਆ ਤੇ ਉਹਨੂੰ ਉਹਦੀ ਸਜ਼ਾ ਨਹੀਂ ਦੇ ਰਹੀ ਗੌਰਮੈਂਟ, ਉਹਨੂੰ ਸਜ਼ਾ ਦੇਣ ਦੇ ਉਲਟ ਉਹਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ, ਸਜ਼ਾ ਦਿਵਾਉਣ ਵਾਲੇ ਬੰਦੇ ਦੇ ਉੱਤੇ ਪਰਚੇ ਦਰਜ ਕਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ, ਜਿਹਨੇ ਬੰਦਾ ਫੜ ਕੇ ਫੜਾਇਆ ਮੈਂ ਮੈਨੂੰ ਮਾਰਨ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ, ਉਹ ਚੀਜ਼ 'ਤੇ ਗੁੱਸਾ। ਮੇਰੇ ਕੋਲ ਮੈਸੇਜ ਆ, ਮੈਨੂੰ ਬਾਹਰੋਂ ਮੈਸੇਜ ਆਇਆ
ਡੀਵੀਆਰ ਜਿਹੜਾ ਤੁਹਾਡੇ ਕੋਲ ਸੀ, ਮੇਰਾ ਆਖਰੀ ਸਵਾਲ ਆ, ਡੀਵੀਆਰ ਜਿਹੜਾ ਤੁਹਾਡੇ ਕੋਲ ਸੀ, ਬਾਬੇ ਦੇ ਡੇਰੇ ਦੇ ਵਿੱਚ ਸਿਆਸਤਦਾਨਾਂ ਦਾ ਵੀ ਆਉਣਾ ਜਾਣਾ ਹੋਇਆ ਹੋਊ?
ਹੈਗਾ, ਬਥੇਰੀਆਂ ਕੁੰਡੀਆਂ ਉਹਦੇ 'ਚ। ਅਸਲ ਦੇ ਵਿੱਚ ਇਹ ਆ ਨਾ, ਅਸੀਂ ਇਹਦੇ 'ਚ ਹੀ ਉਲਝਾ ਲਿਆ ਸਾਨੂੰ ਤਾਂ।
ਹੂੰ
ਘਰੇ ਜਾਣ ਨਹੀਂ ਦੇਣਾ, ਜਗਰਾਉਂ ਟੱਪਣ ਨਹੀਂ ਦੇਣਾ, ਮਾਰ ਦੇਣਗੇ, ਫੜ ਦੇਣਗੇ, ਅੰਦਰ ਕਰ ਦੇਣਗੇ। ਤੁਸੀਂ ਵੇਖੋ ਸੱਚੇ ਸੁੱਚੇ ਬੰਦੇ ਆ, ਫੜ ਕੇ ਤੁਹਾਡੇ ਤੇ ਚੋਰੀ ਦਾ ਪਰਚਾ ਪਾ ਦੇਣ, ਕਿਡਨੈਪਿੰਗ ਦਾ ਪਰਚਾ ਪਾ ਦੇਣ, ਤੁਸੀਂ ਤਾਂ ਰੁਲ ਜਾਓਗੇ, ਤੁਸੀਂ ਕਹਿਣਾ ਲੈਣਾ ਕੀ ਸੀ, ਅਸੀਂ ਕਿਵੇਂ ਅਗਾਂਹ ਵਧੀਏ।
ਹੂੰ ਹੂੰ ਪੋਲੀਟੀਕਲ ਪ੍ਰੈਸ਼ਰ ਹੈ ਇਸ ਸਾਰੇ ਕੇਸ 'ਚ
ਪਰ ਹੁਣ ਤਾਂ ਪੂਰਾ ਵਾ।
ਤੁਹਾਨੂੰ? ਕਿਸੇ ਪੋਲੀਟੀਕਲ ਲੀਡਰ ਦੇ ਕਿਸੇ ਨੇੜੇ ਤੇੜੇ ਵਾਲੇ ਦਾ ਫੋਨ ਆਇਆ?
ਇੱਕ ਕਾਨਫਰੰਸ ਹੋਰ ਕਰਨੀ ਆ ਹਜੇ ਆਪਾਂ, ਸੁਨੇਹਾ ਭੇਜਿਆ ਉਹਨੂੰ, ਜਾਂ ਤਾਂ ਟਿਕ ਕੇ ਬਹਿ ਜਾ, ਨਹੀਂ ਫਿਰ ਸਤਿ ਸ੍ਰੀ ਅਕਾਲ ਬੁਲਾ ਦਿਆਂਗੇ ਇੱਕ ਵਾਰੀ ਫੇਰ ਤੈਨੂੰ। ਡਰ ਹੀ ਹੈ ਨਹੀਂ ਬਾਈ, ਕਿੱਡੀ ਕੁ ਗੱਲ ਆ ਦੱਸ, ਰੇਪ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਕਿਵੇਂ ਡਰ ਜੀਏ ਕਿਸੇ ਤੋਂ? ਜੇ ਅਸੀਂ ਡਰਨਾ ਹੀ ਆ ਤੇ ਬਾਬੇ ਤੋਂ ਦਸ ਲੱਖ ਲੈ ਕੇ ਬਹਿ ਜਾਂਦੇ, ਘਰ ਤਾਂ ਪਾਉਂਦੇ।
ਹੂੰ
ਤੇ ਉਹਨੂੰ ਸੁਨੇਹਾ ਦੇਤਾ ਵੀ ਭਾਈ ਆਹ ਕੰਮ ਵੱਧ ਜਾਣਾ ਫਿਰ। ਹੁਣ ਉਹ ਤਾਂ ਆਪੇ ਹੀ ਸੋਚੂ ਵੀ ਜਿਹਨੇ ਐਡੇ ਐਡੇ ਅਫਸਰਾਂ ਦਾ ਨਾਂ ਲੈਤਾ ਇੱਕ ਕੈਮਰਿਆਂ ਦੇ ਮੂਹਰੇ, ਤੇ ਸਾਡੇ ਲਈ ਕੀ ਪੋਲੀਟੀਕਲ ਬੰਦੇ ਕੀ ਚੀਜ਼ ਆ।
ਹੂੰ ਬਾਬਿਆਂ ਦਾ ਵੀ ਖੁਲਾਸਾ ਕਰੂੰਗਾ ਕਿਸੇ ਦਾ ਜਿਹੜੇ ਇਹਦੇ ਕੋਲ ਹੋਰ ਆਉਂਦੇ ਜਾਂਦੇ ਰਹਿੰਦੇ, ਹੋਰ ਵੀ ਕਿਸੇ ਬਾਬੇ ਦੇ ਅਜਿਹੇ ਕਾਲੇ ਕਾਰਨਾਮੇ?
ਸਟੇਜ ਤੇ ਬੈਠੇ ਸਣੇ ਬਾਜੇ ਖਿੱਚ ਖਿੱਚ ਥੱਲੇ ਲਿਆਵਾਂਗੇ, ਤਾਂ ਚੁੱਪ ਬੈਠੇ ਆ। ਅਸੀਂ ਚਾਹੁੰਦੇ ਆ ਵੀ ਸੰਗਤ ਉਹਨਾਂ ਦੇ ਮੂਹਰੇ ਬੈਠੀ ਹੋਵੇ, ਪੰਜ ਚਾਰ ਸੌ ਹਜ਼ਾਰ ਬੰਦਾ ਉਪਦੇਸ਼ ਦਿੰਦਾ ਹੋਵੇ ਬੈਠਾ, ਉਦੋਂ ਖਿੱਚ ਕੇ ਲਿਆਵਾਂਗੇ।
ਕਿੱਡੀ ਕੁ ਲੰਬੀ ਲਿਸਟ ਆ?
ਜੇ ਤਾਂ ਸਾਹ ਚੱਲਦੇ ਰਹੇ
ਹੂੰ
ਕੁਛ ਕੁ ਮਹੀਨਾ ਕੁ ਮਿਲ ਜੇ ਅਕਸਰ, ਜਿਹੜੇ ਹਿਸਾਬ ਨਾਲ ਸਾਡੇ 'ਤੇ ਗੌਰਮੈਂਟ ਦਾ ਪ੍ਰੈਸ਼ਰ ਜਾਂ ਪੁਲਿਸ ਦਾ ਪ੍ਰੈਸ਼ਰ ਆ ਪ੍ਰੈਸ਼ਰ ਆ ਤੇ ਉਹ ਐਂ ਜੇ ਲੱਗਦਾ ਰਹਿੰਦਾ ਵੀ ਸ਼ਾਇਦ ਹੋਰ ਘੰਟਾ ਕੀ ਕੱਢਣਾ ਆਪਾਂ, ਤੇ ਹੋ ਸਕਦਾ ਵੀ ਕੱਲ੍ਹ ਦਾ ਦਿਨ ਹੀ ਜਿਉਂਦੇ ਰਹੀਏ। ਤੇ ਜੇ ਸੰਗਤ ਸਾਥ ਦੇਗੀ ਤੇ ਹੋਰ ਮਹੀਨਾ ਕੁ ਮਿਲ ਗਿਆ ਤੇ ਫਿਰ ਵੇਖਿਓ, ਫਿਰ ਮਹੀਨੇ ਕੁ ਪਿੱਛੋਂ ਇੱਕ ਲਵੇਟਿਆ ਕਰਾਂਗੇ, ਪਰਚਾ ਹੀ ਕਰਾਇਆ ਕਰਾਂਗੇ ਉਹਦੇ 'ਤੇ, ਪਰ ਪਹਿਲਾਂ ਉਹਦੇ ਮੂੰਹੋਂ ਕਹਾਇਆ ਕਰਾਂਗੇ ਵੀ ਸੰਗਤ ਨੂੰ ਦੱਸ।
ਹੂੰ ਹੂੰ
ਆਹ ਪਏ ਪ੍ਰੂਫ।
ਬਿਲਕੁਲ। ਸੋ ਜ਼ਰੂਰ ਹੈ ਕਿ ਇਹ ਬਾਬਿਆਂ ਦਾ ਜਿਹੜਾ ਕਾਲਾ ਕਾਰੋਬਾਰ ਹੈ, ਇਹ ਡੇਰਿਆਂ ਦੇ ਵਿੱਚੋਂ ਤੁਰਦਾ ਹੈ। ਪਹਿਲਾਂ ਚਰਚਾਵਾਂ ਹੁੰਦੀਆਂ ਸੀ, ਪਹਿਲਾਂ ਕਿਹਾ ਜਾਂਦਾ ਸੀ ਕਿ ਡੇਰਾ ਸਿਰਸੇ ਦਾ ਮੁਖੀ ਬਲਾਤਕਾਰੀ ਹੈ, ਪਰ ਸਾਡੇ ਵਾਲੇ ਡੇਰਿਆਂ ਦੇ ਵੱਲ ਨੂੰ ਜਦੋਂ ਵੱਧਦੇ ਹਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੇ, ਜਿੱਥੇ ਬਹਿ ਕੇ ਗੁਰਬਾਣੀ ਦੇ ਵਿੱਚ ਉਪਦੇਸ਼ ਦਿੱਤੇ ਜਾਂਦੇ ਨੇ, ਜਦੋਂ ਉੱਥੋਂ ਵਾਲੇ ਬਾਬਿਆਂ ਦੀ ਅਜਿਹੀਆਂ ਕਾਰਨਾਮੇ ਸਾਹਮਣੇ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਫਿਰ ਇਹ ਗੱਲ ਸਮਝ ਆਉਂਦੀ ਹੈ ਕਿ ਸਾਡੀਆਂ ਸੰਪਰਦਾਵਾਂ ਜਾਂ ਸਾਡੀਆਂ ਸੰਪਰਦਾਵਾਂ ਦੇ ਮੁਖੀ ਬਹੁਤ ਪਿੱਛੇ ਰਹਿ ਚੁੱਕੇ ਨੇ ਤੇ ਅਜਿਹੇ ਬਾਬਿਆਂ ਦਾ ਹੋਲਡ ਬਹੁਤ ਵੱਡੇ ਪੱਧਰ ਤੇ ਹੋ ਚੁੱਕਿਆ, ਕਿਉਂਕਿ ਇਹਨਾਂ ਦੇ ਕੋਲ ਵੋਟ ਬੈਂਕ ਹੈ ਤੇ ਵੋਟ ਬੈਂਕ ਦੇ ਪਿੱਛੇ ਪੋਲੀਟੀਕਲ ਪ੍ਰੈਸ਼ਰ ਜ਼ਰੂਰ ਬਣਦਾ। ਸੋ ਇਹ ਜ਼ਰੂਰ ਕਾਰਨਾਮੇ ਇਹਨਾਂ ਬਾਬਿਆਂ ਦੇ ਨੇ। ਆਉਣ ਵਾਲੇ ਦਿਨਾਂ 'ਚ ਕੀ ਬਣਦਾ, ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਹੁਣਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਵੱਡੇ ਪੁਲਿਸ ਅਫਸਰ ਦੇ ਉੱਤੇ ਇਲਜ਼ਾਮ ਬਹੁਤ ਵੱਡੇ ਲੱਗਦੇ ਨੇ, ਅੱਧਾ ਕਿਲੋ ਸੋਨਾ, ਦਸ ਦਸ ਲੱਖ ਰੁਪਏ ਦੇ ਕਰੀਬ ਡਿਮਾਂਡ ਦੀ ਗੱਲ ਆਉਂਦੀ ਹੈ। ਇਹ ਸਾਰੀਆਂ ਗੱਲਾਂ ਨੇ, ਆਉਣ ਵਾਲੇ ਦਿਨਾਂ 'ਚ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਹੁਤ ਕੁਝ ਨਿਕਲੇਗਾ। ਫਿਲਹਾਲ ਦੇ ਲਈ ਇਜਾਜ਼ਤ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ।